ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਉਮੀਦ ਆ ਸਾਰੇ ਵਧੀਆ ਹੋਵੋਗੇ ਜੀ। ਸੋ ਕੱਲ ਵਾਲੀ ਵੀਡੀਓ ਨੂੰ ਪ੍ਰੋਪਰ ਸਾਰਿਆਂ ਨੇ ਦੇਖ ਕੇ ਕੱਲ ਪੇਪਰ ਟ੍ਰੇਡਿੰਗ ਦੇ ਵਿੱਚ ਬਹੁਤ ਵਧੀਆ ਪ੍ਰੋਫਿਟ ਜਨਰੇਟ ਕੀਤਾ ਹੋਊਗਾ ਜੀ, ਉਮੀਦ। ਤੇ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਜੀ ਕੈਂਡਲ ਦੀ। ਜਿਹੜੀ ਕੈਂਡਲ ਬਾਰੇ ਅੱਜ ਆਪਾਂ ਗੱਲਬਾਤ ਕਰਾਂਗੇ, ਉਸ ਦਾ ਨਾਮ ਹੈਗਾ ਡੋਜੀ। ਉਸ ਨੂੰ ਕਾਫੀ ਨਾਮਾਂ ਨਾਲ ਜਾਣਿਆ ਜਾਂਦਾ ਗਾ, ਜਿਵੇਂ ਹੁਣ ਸਟੈਂਡਰਡ ਡੋਜੀ, ਲੌਂਗ ਡੋਜੀ ਹੈ ਨਾ। ਇਸ ਤਰ੍ਹਾਂ ਦੇ ਆਪਾਂ ਕਿਸੇ ਵੀ ਨਾਮ ਦੇ ਚੱਕਰਾਂ ਦੇ ਵਿੱਚ ਨਹੀਂ ਪੈਣਾ ਜੀ। ਆਪਾਂ ਸਿਰਫ ਇਸ ਨੂੰ ਡੋਜੀ ਦੇ ਨਾਮ ਨਾਲ ਹੀ ਜਾਣਾਂਗੇ, ਤਾਂ ਜੋ ਤੁਸੀਂ ਕੋਈ ਵੀ ਪਰਸਨ ਆਪਣੇ ਵਿੱਚ ਹੈ ਨਾ ਕਨਫਿਊਜ਼ ਨਾ ਹੋਵੇ ਇਹਦੇ ਨਾਮਾਂ ਦੇ ਵਿੱਚ ਪੈ ਕੇ। ਇਹਨੂੰ ਕਾਫੀ ਨਾਮਾਂ ਨਾਲ ਪਛਾਣਿਆ ਜਾਂਦਾ। ਵੈਸੇ ਤਾਂ ਡਰੈਗਨ ਫਲਾਈ ਡੋਜੀ ਵੀ ਬੋਲਿਆ ਜਾਂਦਾ ਗਾ ਹੈ ਨਾ, ਲੌਂਗ ਡੋਜੀ ਵੀ ਬੋਲਿਆ ਜਾਂਦਾ, ਸਟੈਂਡਰਡ ਡੋਜੀ, ਪ੍ਰਾਈਜ਼ ਡੋਜੀ। ਤੁਸੀਂ ਆਪਾਂ ਇਕੱਲਾ ਇਹਨੂੰ ਡੋਜੀ ਦੇ ਨਾਮ ਨਾਲ ਹੀ ਦੇਖਾਂਗੇ ਸਾਰੀਆਂ ਹੀ ਕੈਂਡਲਾਂ ਨੂੰ। ਇਹ ਬਣਦੀ ਕਿਸ ਤਰ੍ਹਾਂ ਦੀ ਹੈ ਦੋਸਤੋ? ਇਹ ਇਸ ਤਰ੍ਹਾਂ ਬਣਦੀ ਹੈ, ਜਿਵੇਂ ਹੁਣ ਤੁਸੀਂ ਇਹ ਦੇਖ ਸਕਦੇ ਹੋਗੇ, ਇਹ ਡੋਜੀ ਕੈਂਡਲ ਬਣੀ ਹੋਈ ਆ। ਇਹਦੇ ਬਣਨ ਦਾ ਕਾਰਨ ਕੀ ਹੈਗਾ ਤੇ ਇਹ ਕੀ ਰੀਜਨ ਹੁੰਦਾ ਹਨਾ, ਆਪਾਂ ਉਹਦੇ ਬਾਰੇ ਗੱਲਬਾਤ ਕਰਦੇ ਆਂਗੇ। ਦੇਖੋ, ਜਿਵੇਂ ਹੁਣ ਤੁਹਾਨੂੰ ਸਕਰੀਨ ਤੇ ਦਿਖ ਰਿਹਾ ਹੋਵੇਗਾ, ਇਸ ਤਰ੍ਹਾਂ ਦੀ ਬਣਦੀ ਹੈ। ਇਹ ਨੀਚੇ ਵੀ ਬਣ ਸਕਦੀ ਹੈ ਡੋਜੀ ਤੇ ਇਸ ਤਰ੍ਹਾਂ ਵੀ ਬਣ ਸਕਦੀ ਹੈ, ਅਪ ਸਾਈਡ ਤੇ ਵੀ ਜਾ ਕੇ ਬਣ ਸਕਦੀ ਆ। ਇਹਦਾ ਕਾਰਨ ਕੀ ਹੁੰਦਾ ਦੋਸਤੋ? ਇਹਦਾ ਕਾਰਨ ਇਹ ਆ ਵੀ ਮਾਰਕੀਟ ਜਿੱਥੇ ਓਪਨ ਹੋਈ ਉੱਥੇ ਹੀ ਕਲੋਜ਼ ਹੋ ਚੁੱਕੀ ਹੈਗੀ। ਓਪਨ ਕਲੋਜ਼ ਦਾ ਮਤਲਬ ਜਿਵੇਂ ਹੁਣ ਤੁਸੀਂ ਇਹ ਦੇਖ ਸਕਦੇ ਹੋ, ਓਪਨ ਹਾਈ ਲੋ ਦਾ ਤੁਹਾਨੂੰ ਸਾਰਿਆਂ ਨੂੰ ਹੀ ਪਤਾ, ਜੇਕਰ ਤੁਸੀਂ ਪੁਰਾਣੀਆਂ ਵੀਡੀਓ ਦੇਖੀਆਂ ਨੇ। ਜੇਕਰ ਪੁਰਾਣੀ ਵੀਡੀਓ ਕੋਈ ਨਵਾਂ ਪਰਸਨ ਜੁੜਿਆ ਤਾਂ ਜਾ ਕੇ ਦੇਖੋ ਇੱਕ ਨੰਬਰ ਤੋਂ, ਤੁਹਾਨੂੰ ਸਾਰੀਆਂ ਸਮਝ ਆਉਣਗੀਆਂ। ਦੇਖੋ, ਮੰਨ ਲਓ ਉਰੇ ਓਪਨ ਹੋਈ ਆ ਕੈਂਡਲ, ਕੋਈ ਕੈਂਡਲ, ਉਸ ਤੋਂ ਬਾਅਦ ਉਹ ਕੈਂਡਲ ਉੱਪਰ ਲੈ ਕੇ ਗਈ। ਬਾਇਰ ਨੇ ਜੋ ਜੋ ਬਾਇਰ ਹੁੰਦੇ ਨੇ, ਉਹ ਮਾਰਕੀਟ ਨੂੰ ਉੱਪਰ ਵੱਲ ਲੈ ਕੇ ਗਏ, ਹਾਈ ਇਸ ਤੱਕ ਹਾਈ ਲਗਾਇਆ ਇਸ ਦਾ, ਪਰ ਉੱਥੋਂ ਸੈਲਰਾਂ ਨੇ ਮਾਰਕੀਟ ਨੂੰ ਨੀਚੇ ਗੇਰ ਦਿੱਤਾ। ਨੀਚੇ ਕਿੰਨਾ ਗਿਰਿਆ? ਬਹੁਤ ਜ਼ਿਆਦਾ ਨੀਚੇ ਲੈ ਆਏ ਸੀ। ਤੇ ਫਿਰ ਬਾਇਰਾਂ ਦਾ ਪ੍ਰੈਸ਼ਰ ਪਿਆ, ਮਾਰਕੀਟ ਜਿੱਥੇ ਓਪਨ ਹੋਈ ਸੀ ਉੱਥੇ ਹੀ ਬੰਦ ਹੋ ਗਈ। ਤਾਂ ਇਹਨੂੰ ਕਹਿੰਦੇ ਨੇ ਦੋਸਤੋ ਡੋਜੀ। ਜਿੱਥੇ ਮਾਰਕੀਟ ਓਪਨ ਹੋਈ, ਮਾਰਕੀਟ ਉਹਦੇ ਓਪਨ ਦੇ ਜੋ ਕੈਂਡਲ ਜਿੰਨੇ ਟਾਈਮ ਫਰੇਮ ਤੇ ਤੁਸੀਂ ਨੇ ਲਾਈ ਹੋਈ ਆ, ਉਹਦੇ ਅਕੋਰਡਿੰਗ ਮਾਰਕੀਟ ਉੱਪਰ ਵੀ ਗਈ ਤੇ ਨੀਚੇ ਵੀ ਗਈ, ਪਰ ਜਿੱਥੇ ਆ ਕੇ ਕਲੋ ਓਪਨ ਹੋਈ ਸੀ ਉੱਥੇ ਹੀ ਕਲੋਜ਼ ਹੋ ਚੁੱਕੀ ਆ। ਕਲੋਜ਼ ਹੋਣ ਦਾ ਉੱਥੇ ਮਤਲਬ ਕੀ ਆ? ਇਹਨੂੰ ਡੋਜੀ ਕੈਂਡਲ ਕਹਿੰਦੇ ਨੇ ਦੋਸਤੋ। ਇੱਥੇ ਆ ਕੇ ਮਾਰਕੀਟ ਦੇ ਵਿੱਚ ਆਪਾਂ ਨੂੰ ਬਹੁਤ ਹੀ ਪੇਸ਼ੈਂਸ ਰੱਖਣਾ ਪੈਂਦਾ ਗਾ, ਜਦੋਂ ਕਿਤੇ ਇਹੋ ਜਿਹੀ ਕੈਂਡਲ ਬਣਦੀ ਆ, ਡੋਜੀ ਨਾਮ ਦੀ ਕੈਂਡਲ ਬਣਦੀ ਆ। ਇਹ ਕਿਸੇ ਵੀ ਤਰੀਕੇ ਦੇ ਵਿੱਚ ਹੋ ਸਕਦੀ ਆ। ਇਹ ਇਸ ਤਰ੍ਹਾਂ ਵੀ ਹੋ ਸਕਦੀ ਹੈਗੀ ਤੇ ਇਹ ਇਸ ਤਰ੍ਹਾਂ ਵੀ ਹੋ ਸਕਦੀ ਆ। ਇਹਨੂੰ ਡਰੈਗਨ ਫਲਾਈ ਡੋਜੀ ਕਹਿੰਦੇ ਨੇਗੇ, ਪਰ ਆਪਾਂ ਤਿੰਨਾਂ ਨੂੰ ਹੀ ਡੋਜੀ ਦੇ ਨਾਮ ਨਾਲ ਹੀ ਜਾਣਨਾ। ਆਪਾਂ ਨਾਮਾਂ ਦੇ ਚੱਕਰਾਂ ਦੇ ਵਿੱਚ ਨਹੀਂ ਪੈਣਾ। ਬਸ ਤੁਹਾਨੂੰ ਇਸ ਦੇ ਕੰਮ ਦੇ ਬਾਰੇ ਪਤਾ ਹੋਣਾ ਚਾਹੀਦਾ ਵੀ ਇਹ ਕੰਮ ਕਿਸ ਤਰ੍ਹਾਂ ਕਰਦੀ ਹੈਗੀ। ਠੀਕ ਹੈ ਜੀ ਦੋਸਤੋ, ਹੁਣ ਆਪਾਂ ਅੱਗੇ ਚੱਲਦੇ ਆਂਗੇ, ਤੁਹਾਨੂੰ ਇਸ ਦੀ ਪੂਰੀ ਡੈਫੀਨੇਸ਼ਨ ਸਮਝਾਉਣਾ। ਆਪਾਂ ਚਾਰਟ ਤੇ ਵੀ ਦੇਖਾਂਗੇ, ਇਹ ਇਸ ਤਰੀਕੇ ਨਾਲ ਵੀ ਬਣ ਸਕਦੀਆਂ ਨੇਗੀਆਂ। ਡੋਜੀ ਦਾ ਮਤਲਬ ਇਹਦੀ ਜੋ ਬਾਡੀ ਹੁੰਦੀ ਆ, ਬਾਡੀ ਬਿਲਕੁਲ ਨਹੀਂ ਹੁੰਦੀ ਜਾਂ ਫਿਰ ਬੇਮਨੂਮੀ ਥੋੜ੍ਹੀ ਕਣੀ ਬਾਡੀ ਹੋ ਸਕਦੀ ਹੈ ਦੋਸਤੋ। ਕੋਈ ਜ਼ਰੂਰੀ ਨਹੀਂ ਵੀ ਹੈ ਨਾ ਇਸ ਤਰ੍ਹਾਂ ਹੀ ਤੁਹਾਨੂੰ ਚਾਰਟ ਦੇ ਉੱਪਰ ਮਿਲੇ, ਥੋੜ੍ਹਾ ਬਹੁਤਾ ਡਿਫਰੈਂਸ ਹੁੰਦਾ। ਦੇਖੋ, ਇਹ ਤੁਹਾਨੂੰ ਇੱਕ ਸਿਰਫ ਸਮਝਾਉਣ ਦੇ ਲਈ ਆਪਾਂ ਇਹ ਕੈਂਡਲਾਂ ਦਿਖਾਈਆਂ ਨੇ ਤੁਹਾਨੂੰ। ਹੋ ਸਕਦਾ ਕਿਸੇ ਦੀ ਥੋੜ੍ਹੀ ਬਹੁਤੀ ਬੋਡੀ ਹੋਵੇ ਵੀ, ਉਹ ਜਦੋਂ ਆਪਾਂ ਚਾਰਟ 'ਤੇ ਦੇਖਾਂਗੇ ਨਾ, ਫਿਰ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਕਿਸ ਤਰ੍ਹਾਂ ਦੀਆਂ ਬਣ ਸਕਦੀਆਂ ਨੇ ਵੱਖਰੀਆਂ ਵੱਖਰੀਆਂ। ਇਹਨਾਂ ਨਾਲੋਂ ਥੋੜ੍ਹੀ ਬਹੁਤੀ ਡਿਫਰੈਂਸ ਹੋ ਸਕਦੀ ਹੁੰਦੀ ਹੈਗੀ। ਆਪਾਂ ਜ਼ਰੂਰੀ ਨਹੀਂ ਵੀ ਆਪਾਂ ਨੂੰ ਸੇਮ ਜਿਸ ਤਰ੍ਹਾਂ ਦੀ ਆਪਾਂ ਉਰੇ ਦੇਖ ਰਹੇ ਹਾਂ ਵੀਡੀਓ ਦੇ ਵਿੱਚ ਉਹੋ ਜਿਹੀ ਹੀ ਮਿਲੇ, ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਧਿਆਨ ਰੱਖਣਾ ਹੁੰਦਾ ਗਾ। ਇਹ ਕੰਮ ਕਿਸ ਤਰ੍ਹਾਂ ਕਰਦੀ ਆ, ਆਪਾਂ ਚਾਰਟ 'ਤੇ ਦੇਖਦੇ ਹਾਂ, ਇਹਨੂੰ ਚਾਰਟ 'ਤੇ ਇੰਪਲੀਮੈਂਟ ਕਰਕੇ ਦੇਖਦੇ ਆਂਗੇ। ਤੇ ਟ੍ਰੇਡਿੰਗ ਵਿਊ 'ਤੇ ਆ ਜਾਣਾ ਹੈ ਆਪਾਂ ਨੇ ਸਭ ਤੋਂ ਪਹਿਲਾਂ। ਕਾਫੀ ਵੀਰਾਂ ਨੂੰ ਕੱਲ੍ਹ ਪੇਪਰ ਟ੍ਰੇਡਿੰਗ ਦੇ ਵਿੱਚ ਟ੍ਰੇਡਿੰਗ ਵਿਊ ਤੋਂ ਨਹੀਂ, ਆਹ ਪੇਪਰ ਟ੍ਰੇਡਿੰਗ ਨਹੀਂ ਓਪਨ ਕਰਨੀ ਆਈ, ਉਹਦੇ ਬਾਰੇ ਵੀ ਦੱਸਾਂਗੇ ਆਪਾਂ। ਤੇ ਅੱਜ ਆਪਾਂ ਤੁਹਾਨੂੰ ਟ੍ਰੇਡਿੰਗ ਵਿਊ 'ਤੇ ਪਹਿਲਾਂ ਡੋਜੀ ਬਾਰੇ, ਜੋ ਕੈਂਡਲ ਆਪਣੀ ਤੇ ਡੋਜੀ ਬਾਰੇ ਡਿਸਕਸ ਕਰ ਰਹੇ ਹਾਂਗੇ, ਉਹਦੇ ਬਾਰੇ ਸਮਝਾ ਦਈਏ ਵੀ ਕਿਸ ਤਰ੍ਹਾਂ ਇਹ ਕੰਮ ਕਰਦੀ ਹੈਗੀ। ਤੁਸੀਂ ਇਸ ਨੂੰ ਕਿਸੇ ਵੀ stock ਦੇ ਵਿੱਚ ਵੀ ਦੇਖ ਸਕਦੇ ਹੋ ਤੇ ਆਪਣੇ ਨਿਫਟੀ ਫਿਫਟੀ ਦੇ ਵਿੱਚ ਵੀ ਦੇਖ ਸਕਦੇ ਹੋ ਤੇ ਬੈਂਕ ਨਿਫਟੀ ਦੇ ਵਿੱਚ ਵੀ ਦੇਖ ਸਕਦੇ ਹੋ ਜੀ। ਦੇਖੋ, ਜਿਵੇਂ ਹੁਣ ਤੁਹਾਨੂੰ ਆਪਣੇ ਪਿੱਛੇ ਗੱਲ ਕਰਕੇ ਹਟਿਆਂਗੇ ਵੀ ਕਿਸੇ ਵੀ ਤਰ੍ਹਾਂ ਦੀ ਬਣ ਸਕਦੀ ਹੈਗੀ। ਜੇਕਰ ਆਪਾਂ ਇਹਨੂੰ ਇੱਕ ਡੇ ਦੇ ਚਾਰਟ 'ਤੇ ਦੇਖਦੇ ਹਾਂ ਤਾਂ ਤੁਸੀਂ ਦੇਖ ਸਕਦੇ ਹੋ ਕਿ ਡੋਜੀ ਕੈਂਡਲ ਇੱਥੇ ਬਣੀ ਹੋਈ ਹੈਗੀ, ਠੀਕ ਹੈ ਜੀ। ਆਪਾਂ ਹੋਰ ਅੱਗੇ ਦੇਖਦੇ ਹਾਂ, ਦੇਖੋ ਇਸ ਤਰ੍ਹਾਂ ਇੱਕ ਕੈਂਡਲ ਇੱਥੇ ਵੀ ਬਣੀ ਹੋਈ ਆ। ਇਹਨੂੰ ਕਾਫੀ ਵੀਰ ਹੈਮਰ ਸਮਝਣਗੇ। ਹੈਮਰ ਦੋਸਤੋ ਤੁਹਾਨੂੰ ਦੱਸਿਆ ਸੀ ਉਹਦੀ ਬਾਡੀ ਹੋਣੀ ਚਾਹੀਦੀ ਹੁੰਦੀ ਹੈਗੀ ਤੇ ਉਹਦੀ ਬਿੱਗ ਆ ਜੋ ਉਹ ਤੋਂ ਦੋ ਜਾਂ ਢਾਈ ਢਾਈ ਗੁਣਾ ਜਾਂ ਤਿੰਨ ਗੁਣਾ ਲੰਬੀ ਹੋਣੀ ਚਾਹੀਦੀ ਆ, ਹਨਾ। ਉਸ ਨੂੰ ਆਪਾਂ ਹੈਮਰ ਬੋਲਦੇ ਹੁੰਦੇ ਹੈਗੇ। ਤੇ ਇਹ ਹੈਮਰ ਨਹੀਂ, ਇਹ ਡੋਜੀ ਆ। ਦੇਖੋ ਤੁਸੀਂ ਪ੍ਰੋਪਰ ਜੇਕਰ ਤੁਹਾਨੂੰ ਦਿਖਾਈ ਦੇ ਰਿਹਾ ਹੋਊਗਾ, ਹਨਾ। ਇਸ ਡੋਜੀ ਕੈਂਡਲ ਨੇ ਕੰਮ ਕੀ ਕੀਤਾ, ਦੂਸਰੀ ਵਾਰ ਮਾਰਕੀਟ ਅਪ ਹੋਈ, ਜਦੋਂ ਇਸ ਦਾ ਹਾਈ ਬ੍ਰੇਕ ਹੋਇਆ ਤੇ ਮਾਰਕੀਟ ਬਹੁਤ ਜ਼ਿਆਦਾ ਅਪ ਗਈ, ਹਨਾ। ਇਸ ਤਰ੍ਹਾਂ ਹੁੰਦਾ ਮਾਰਕੀਟ ਦੇ ਵਿੱਚ, ਜਦੋਂ ਮਾਰਕੀਟ ਗਿਰ ਰਹੀ ਆ, ਨੀਚੇ ਗਿਰ ਰਹੀ ਆ, ਇੱਥੇ ਆ ਕੇ ਬਾਇਰਾਂ ਨੇ ਮਾਰਕੀਟ ਨੂੰ, ਸੈਲਰਾਂ ਨੇ ਜੋ ਬਹੁਤ ਨੀਚੇ ਲੈ ਚੁੱਕੇ ਸੀਗੇ। ਜੋ ਇਹਦੀ ਬਿੱਗ ਆ ਲੋ ਵਾਲੀ, ਲੋ ਵਾਲੀ ਬਿੱਗ ਇਹਦੀ ਹੈਗੀ ਹੈਗੀ ਉੱਨੀ ਹਜ਼ਾਰ ਤਿੰਨ ਸੌ ਵੀਹ 'ਤੇ, ਤੇ ਉਸ ਤੋਂ ਬਾਅਦ ਸੈਲਰ ਐਕਟਿਵ ਹੋਏ, ਜਿਨ੍ਹਾਂ ਨੇ ਮਾਰਕੀਟ ਦੇ ਵਿੱਚ ਇਸ ਨੂੰ ਬਹੁਤ ਜ਼ਿਆਦਾ ਉੱਚਾ ਲੈ ਗਏ। ਤੇ ਇਸ ਤੋਂ ਬਾਅਦ ਇੱਥੇ ਆ ਕੇ ਬਣ ਚੁੱਕੀ ਹੈ ਇੱਕ ਡੋਜੀ ਕੈਂਡਲ। ਹੁਣ ਆਪਾਂ ਨੇ ਡੋਜੀ ਕੈਂਡਲ 'ਤੇ ਟ੍ਰੇਡ ਕਿਵੇਂ ਕਰਨੀ ਹੁੰਦੀ ਆ, ਹਨਾ, ਇਹ ਚੀਜ਼ ਨੂੰ ਸਮਝਾਂਗੇ। ਡੋਜੀ ਕੈਂਡਲ ਦੇ ਵਿੱਚ ਤੁਹਾਨੂੰ ਦੋਸਤੋ ਬਹੁਤ ਜ਼ਿਆਦਾ ਪੇਸ਼ੈਂਸ ਰੱਖਣਾ ਪਊਗਾ, ਕਿਉਂਕਿ ਇਹ ਉਸ ਸਥਿਤੀ ਦੇ ਵਿੱਚ ਬਣਦੀ ਆ ਜਦੋਂ ਮਾਰਕੀਟ ਬਿਲਕੁਲ ਹੀ ਕਨਫਿਊਜ਼ ਹੁੰਦੀ ਹੈਗੀ। ਮਤਲਬ ਮਾਰਕੀਟ ਦੇ ਵਿੱਚ ਬਾਇਰ ਨੇ ਜੋ ਉਹ ਉੱਪਰ ਲੈ ਕੇ ਜਾਣਾ ਚਾਹੁੰਦੇ ਨੇ ਤੇ ਸੈਲਰ ਨੇ ਜੋ ਉਹ ਨੀਚੇ ਲੈ ਕੇ ਜਾਣਾ ਚਾਹੁੰਦੇ ਨੇ ਮਾਰਕੀਟ ਨੂੰ। ਦੋਨਾਂ ਦੇ ਵਿੱਚ ਉਰੇ ਫਾਈਟ ਬਹੁਤ ਜ਼ਿਆਦਾ ਹੁੰਦੀ ਹੈਗੀ। ਫਾਈਟ ਹੋਣ ਦਾ ਮਤਲਬ ਦੋਨਾਂ ਹੀ ਪਰਸਨਾਂ ਦਾ ਜ਼ੋਰ ਲੱਗਿਆ ਹੁੰਦਾ ਵੀ ਮਾਰਕੀਟ ਨੂੰ ਨੀਚੇ ਲੈ ਕੇ ਜਾਈਏ ਤੇ ਮਾਰ ਬਾਇਰਾਂ ਦਾ ਜ਼ੋਰ ਲੱਗਿਆ ਹੁੰਦਾ ਵੀ ਮਾਰਕੀਟ ਨੂੰ ਆਪਾਂ ਅਪ ਸਾਈਡ ਲੈ ਕੇ ਜਾਈਏ। ਇੱਥੇ ਆ ਕੇ ਮਾਰਕੀਟ ਆ ਜਿਹੜੀ, ਤੁਸੀਂ ਇੱਕ ਤਰ੍ਹਾਂ ਦੀ ਇਹ ਕਹਿ ਕਹਿ ਸਕਦੇ ਹੋ ਵੀ ਮਾਰਕੀਟ ਕਨਫਿਊਜ਼ ਹੋ ਜਾਂਦੀ ਆ ਵੀ ਹੁਣ ਕਿਹੜੀ ਸਾਈਡ ਨੂੰ ਜਾਵੇ, ਹੈ ਨਾ। ਇਸ ਦੇ ਵਿੱਚ ਤੁਸੀਂ ਉਰੇ ਬਹੁਤ ਹੀ ਤਰੀਕੇ ਨਾਲ ਟ੍ਰੇਡ ਬਣਾਉਣੀ ਹੁੰਦੀ ਹੈਗੀ। ਇਹ ਨਹੀਂ ਹੈਗਾ ਵੀ ਉਰੇ ਮਾਰਕੀਟ ਦੇ ਵਿੱਚ ਡੋਜੀ ਬਣੀ ਹੈ ਤੇ ਆਪਣੇ ਅਪ ਸਾਈਡ ਨੂੰ ਬਣਾ ਲਈ ਜਾਂ ਫਿਰ ਡਾਊਨ ਸਾਈਡ ਨੂੰ ਬਣਾ ਲਈ, ਹੈ ਨਾ। ਇਸ ਤਰ੍ਹਾਂ ਨਹੀਂ, ਤੁਸੀਂ ਇਹਦੇ ਵਿੱਚ ਬੈਠ ਕੇ ਪੇਸ਼ੈਂਸ ਕਰਨਾ ਜਿੰਨਾ ਚਿਰ ਅਗਲੀ ਕੈਂਡਲ ਇਹਦਾ ਹਾਈ ਬ੍ਰੇਕ ਕਰਕੇ ਉੱਪਰ ਕਲੋਜ਼ਿੰਗ ਨਹੀਂ ਦਿੰਦੀ, ਜਿੰਨਾ ਚਿਰ ਅਗਲੀ ਕੈਂਡਲ ਹਾਈ ਬ੍ਰੇਕ ਕਰਕੇ ਕਲੋਜ਼ਿੰਗ ਨਹੀਂ ਦਿੰਦੀ, ਆਪਾਂ ਨੇ ਇਹਦੇ ਵਿੱਚ ਐਂਟਰੀ ਨਹੀਂ ਬਣਾਉਣੀ ਹੁੰਦੀ। ਅਗਰ ਕਲੋਜ਼ਿੰਗ ਹੁੰਦੀ ਆ ਦੂਸਰੀ ਕੈਂਡਲ ਦੀ ਇਸ ਦੇ ਉੱਪਰ, ਤਾਂ ਆਪਾਂ ਇਸ ਦੇ ਵਿੱਚ ਐਂਟਰੀ ਬਣਾ ਸਕਦੇ ਆਂਗੇ, ਜਿਹਦੇ ਨਾਲ ਆਪਾਂ ਨੂੰ ਬਹੁਤ ਵਧੀਆ ਪ੍ਰੋਫਿਟ ਹੋ ਸਕਦਾ, ਕਿਉਂਕਿ ਟੋਟਲੀ ਕੈਂਡਲ ਇਹ ਰਿਵਰਸ ਨੂੰ ਸੰਕੇਤ ਕਰਦੀ ਹੈਗੀ। ਬਹੁਤ ਪ੍ਰੈਸ਼ਰ ਹੋਣ ਦੇ ਬਾਵਜੂਦ ਮਾਰਕੀਟ ਡਾਊਨ ਸਾਈਡ ਤੋਂ ਅਪ ਸਾਈਡ ਨੂੰ ਦੁਬਾਰਾ ਰਿਵਰਸ ਕਰ ਰਹੀ ਹੈਗੀ। ਠੀਕ ਹੈ ਜੀ। ਇੱਕ ਇੱਕ ਗੱਲ ਹੋਰ ਇਹਦੇ ਨਾਲ, ਜੇਕਰ ਇਸ ਦੇ ਅੱਗੇ ਇੱਕ ਜਾਂ ਦੋ ਰੈੱਡ ਕੈਂਡਲਾਂ ਬਣੀਆਂ ਹੋਈਆਂ ਨੇ, ਫਿਰ ਵੀ ਆਪਾਂ ਟਰੇਡ ਨਹੀਂ ਕਰਨੀ। ਘੱਟ ਤੋਂ ਘੱਟ ਤਿੰਨ ਜਾਂ ਚਾਰ ਜਾਂ ਫਿਰ ਜ਼ਿਆਦਾ ਹੋਣ ਉਨੀਆਂ ਆਪਾਂ ਨੂੰ ਬੈਟਰ ਆ ਜੀ। ਜੇਕਰ ਇੱਕ ਕੈਂਡਲ ਬਣੀ ਹੋਈ ਆ ਤੇ ਉਸ ਤੋਂ ਬਾਅਦ ਡੋਜੀ ਬਣਦੀ ਆ, ਤਾਂ ਇਹ ਡੋਜੀ ਨਹੀਂ ਜੀ, ਤਾਂ ਇਹ ਮਾਰਨਿੰਗ ਸਟਾਰ ਬਣ ਜਾਂਦੀ ਹੈਗੀ। ਇਸ ਦਾ ਨਾਮ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਸੀ, ਕੈਂਡਲਾਂ ਸੇਮ ਹੀ ਦਿਖਦੀਆਂ ਨੇ ਪਰ ਨਾਮ ਅਲੱਗ-ਅਲੱਗ ਹੋ ਜਾਂਦੇ ਨੇ ਤੇ ਕੰਮ ਉਹਨਾਂ ਦੇ ਅਲੱਗ ਹੋ ਜਾਂਦੇ ਨੇ। ਠੀਕ ਹੈ ਜੀ। ਇਸ ਤਰ੍ਹਾਂ ਤੁਹਾਨੂੰ ਇਹਦੇ ਅੱਗੇ ਤਿੰਨ ਜਾਂ ਚਾਰ ਤਾਂ ਜ਼ਰੂਰੀ ਹੀ ਹੋਣੀਆਂ ਚਾਹੀਦੀਆਂ ਨੇ ਰੈੱਡ ਕੈਂਡਲਾਂ, ਤੇ ਮਾਰਕੀਟ ਡਾਊਨ ਟ੍ਰੈਂਡ ਦੇ ਵਿੱਚ ਹੋਣੀ ਚਾਹੀਦੀ ਆ। ਜੇਕਰ ਮਾਰਕੀਟ ਉੱਪਰ ਬਣ ਰਹੀ ਆ ਇਹ ਕੈਂਡਲ, ਕਿਤੇ ਆਪਾਂ ਉੱਪਰ ਵਾਲੀ ਦੀ ਵੀ ਦੇਖ ਲੈਂਦੇ ਆ, ਤਾਂ ਤੁਹਾਨੂੰ ਅਪ ਟ੍ਰੈਂਡ ਹੋਣਾ ਚਾਹੀਦਾ ਮਾਰਕੀਟ ਦੇ ਵਿੱਚ। ਦੇਖੋ ਜਿਵੇਂ ਹੁਣ ਆਹ ਦੇਖੋ, ਆਹ ਕੈਂਡਲ ਬਣੀ, ਇੱਥੇ ਕਿੰਨਾ ਜ਼ਿਆਦਾ ਅਪ ਟ੍ਰੈਂਡ ਸੀਗਾ, ਤੁਸੀਂ ਦੇਖ ਸਕਦੇ ਹੋ ਜੀ। ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਦੇਖੋ ਇੱਥੇ ਡੋਜੀ ਕੈਂਡਲ ਬਣੀ, ਇਹ ਕਿੰਨਾ ਜ਼ਿਆਦਾ ਮਾਰਕੀਟ ਨੂੰ ਅਪ ਲੈ ਕੇ ਗਈ, ਪਰ ਇੱਥੇ ਜਾ ਕੇ ਕੀ ਹੋਇਆ ਤੁਸੀਂ ਦੇਖ ਸਕਦੇ ਹੋ ਅੱਗੇ, ਇੱਥੇ ਇੱਕ ਹੋਰ ਡੋਜੀ ਬਣੀ, ਆਹ ਕੈਂਡਲ ਡੋਜੀ ਬਣੀ। ਆਪਾਂ ਇਹਦੇ ਉੱਪਰ ਇਹਨੇ ਹਾਈ ਬ੍ਰੇਕ ਕੀਤਾ ਜਦੋਂ, ਉਦੋਂ ਆਪਾਂ ਟ੍ਰੇਡ ਲੈ ਸਕਦੇ ਸੀ ਕਿਉਂਕਿ ਹਾਈ ਬ੍ਰੇਕ ਹੋ ਚੁੱਕਿਆ ਸੀ। ਲੋ ਬ੍ਰੇਕ ਇਸ ਕੈਂਡਲ ਦਾ ਅਗਲੀ ਗ੍ਰੀਨ ਕੈਂਡਲ ਨੇ ਨਹੀਂ ਕੀਤਾ। ਉਸ ਤੋਂ ਬਾਅਦ ਥੋੜ੍ਹਾ ਬਹੁਤਾ ਰਿਵਰਸ ਆ ਕੇ ਇੱਥੋਂ ਵਾਲੇ ਲੋਕਾਂ ਦੇ ਸਟਾਪ ਲਾਸ ਹਿੱਟ ਨਹੀਂ ਹੋਏ, ਸਿਰਫ ਇੱਕ ਦੋ ਪੁਆਇੰਟ ਦਾ ਹੀ ਫਰਕ ਰਹਿ ਗਿਆ ਸੀ ਤੇ ਮਾਰਕੀਟ ਥੋੜ੍ਹਾ ਜਿਹਾ ਰਿਵਰਸ ਕਰਕੇ ਫੇਰ ਅਪ ਸਾਈਡ ਚਲੀ ਗਈ। ਠੀਕ ਹੈ ਜੀ। ਇਸ ਤਰ੍ਹਾਂ ਹੁੰਦਾ। ਜੇਕਰ ਇੱਥੇ ਇਹ ਕੈਂਡਲ ਜੋ ਉੱਪਰ ਹਾਈ ਤੇ ਡੋਜੀ ਬਣੀ ਸੀ, ਜੇ ਇਹਦਾ ਲੋ ਬ੍ਰੇਕ ਕਰ ਦਿੰਦੀ ਇਹ ਗ੍ਰੀਨ ਕੈਂਡਲ ਨਾ ਬਣਦੀ, ਰੈੱਡ ਬਣਦੀ, ਇੱਥੇ ਗ੍ਰੀਨ ਲੋ ਲੋ ਬ੍ਰੇਕ ਹੁੰਦਾ ਤਾਂ ਆਪਾਂ ਡਾਊਨ ਸਾਈਡ ਨੂੰ ਐਂਟਰੀ ਬਣਾ ਸਕਦੇ ਸੀਗੇ। ਠੀਕ ਆ ਦੋਸਤੋ, ਇਸ ਤਰ੍ਹਾਂ ਧਿਆਨ ਰੱਖਣਾ ਹੁੰਦਾ ਤੁਸੀਂ ਨੇ, ਘੱਟ ਤੋਂ ਘੱਟ ਤਿੰਨ ਜਾਂ ਚਾਰ ਕੈਂਡਲਾਂ ਹੋਣੀਆਂ ਚਾਹੀਦੀਆਂ ਨੇ। ਦੇਖੋ ਇਸ ਤਰ੍ਹਾਂ ਆਪਾਂ ਇੱਥੇ ਕਿਉਂ ਕਹਿੰਦੇ ਤਿੰਨ ਤੋਂ ਚਾਰ, ਕਿਉਂਕਿ ਉਰੇ ਵੀ ਦੇਖੋ ਪ੍ਰੋਪਰ ਡੋਜੀ ਬਣੀ ਹੋਈ ਹੈਗੀ। ਆਪਾਂ ਇੱਥੇ ਟ੍ਰੇਡ ਨਹੀਂ ਕਰਦੇ ਕਿਉਂਕਿ ਮਾਰਕੀਟ ਟੋਟਲੀ ਸਾਈਡਵੇਜ ਆ, ਥੋੜ੍ਹਾ ਬਹੁਤਾ ਹੀ ਮੂਵ ਆ ਮਾਰਕੀਟ ਦੇ ਵਿੱਚ, ਕਿਉਂਕਿ ਮਾਰਕੀਟ ਨਾ ਤਾਂ ਡਾਊਨ ਟ੍ਰੈਂਡ ਦੇ ਵਿੱਚ ਆ, ਨਾ ਹੀ ਅਪ ਟ੍ਰੈਂਡ ਦੇ ਵਿੱਚ ਆ। ਇੱਥੋਂ ਲੈ ਕੇ ਮਾਰਕੀਟ ਇੱਥੇ ਟੋਟਲੀ ਹੀ ਸਾਈਡਵੇਜ ਦੇ ਵਿੱਚ ਆ। ਆਪਾਂ ਸਾਈਡਵੇਜ ਮਾਰਕੀਟ ਦੇ ਵਿੱਚ ਬਿਲਕੁਲ ਵੀ ਟ੍ਰੇਡ ਨਹੀਂ ਕਰਨੀ ਜੀ। ਠੀਕ ਹੈ ਜੀ। ਇਹੀ ਜਿਹੀਆਂ ਚੀਜ਼ਾਂ ਦਾ ਤੁਸੀਂ ਧਿਆਨ ਰੱਖੋਗੇ ਜਦੋਂ ਜਿਵੇਂ ਜਿਵੇਂ ਆਪਣੀਆਂ ਕਲਾਸਾਂ ਦੇ ਨਾਲ ਜੁੜੇ ਰਹੋਗੇ, ਤੁਹਾਨੂੰ ਹਰ ਰੋਜ਼ ਨਵੀਂ ਤੋਂ ਨਵੀਂ ਗੱਲ ਹੈ ਨਾ ਕੋਈ ਨਾ ਕੋਈ ਮਿਲੂਗੀ ਸਿੱਖਣ ਨੂੰ, ਜਿਹਨੂੰ ਤੁਸੀਂ ਆਪਣੇ ਇੰਪਲੀਮੈਂਟ ਕਰੋਗੇ ਜਦੋਂ ਚਾਰਟ 'ਤੇ। ਜਿਵੇਂ ਹੁਣ ਆਪਣੇ ਪਰਸੋਂ ਦੀ ਗੱਲ ਕਰੀ ਸੀ, ਆਪਣੇ ਪਰਸੋਂ ਮਾਰੂਬੋਜੂ ਕੈਂਡਲ ਬਾਰੇ ਦੱਸਿਆ ਸੀ, ਅਤੇ ਉਹ ਦੇਖੋ ਤੁਹਾਨੂੰ ਮੈਂ ਦਿਖਾ ਦਿੰਦਾ ਇੱਕ ਵਾਰ ਫੇਰ ਹੈ ਨਾ। ਕਾਫੀ ਵੀਰਾਂ ਨੂੰ ਵੈਸੇ ਤਾਂ ਆਪਾਂ ਕੱਲ੍ਹ ਲਾਈਵ ਦੇ ਵਿੱਚ ਦੱਸ ਚੁੱਕੇ ਹੈਗੇ, ਤੁਹਾਨੂੰ ਇੱਕ ਵਾਰ ਉਹ ਦਿਖਾ ਦਿੰਦਾ। ਆਪਣੇ ਪਰਸੋਂ ਦੀ ਕੈਂਡਲ ਸਵੇਰ ਨੌ ਵਜੇ ਵੀਡੀਓ ਅਪਲੋਡ ਕਰਤੀ ਸੀ ਵੀ ਜੇਕਰ ਮਾਰੂਬੋਜੂ ਕੈਂਡਲ ਬਣਦੀ ਆ ਤਾਂ ਤੁਸੀਂ ਇਸ ਤਰ੍ਹਾਂ ਟ੍ਰੇਡ ਲੈ ਸਕਦੇ ਹੋਗੇ, ਤੇ ਆਪਾਂ ਉਹ ਕੈਂਡਲ ਕੱਲ੍ਹ ਸ਼ਾਮ ਨੂੰ ਤਿੰਨ ਵਜੇ ਬਣ ਚੁੱਕੀ ਸੀ, ਪਰਸੋਂ ਸ਼ਾਮ ਨੂੰ, ਜਿਸ ਦਿਨ ਆਪਣੇ ਸਵੇਰੇ ਨੌ ਵਜੇ ਵੀਡੀਓ ਅਪਲੋਡ ਕਰੀ ਸੀ ਤੇ ਸ਼ਾਮ ਨੂੰ ਕੈਂਡਲ ਬਣ ਚੁੱਕੀ ਸੀ। ਉਸਨੇ ਦੇਖੋ ਕਿੰਨਾ ਪ੍ਰੋਪਰ ਤੌਰ ਤੇ ਕੰਮ ਕਰਿਆ ਹਨਾ। ਮੈਂ ਤੁਹਾਨੂੰ ਉਹ ਦਿਖਾਉਣਾ ਇੱਕ ਵਾਰ। ਸਾਰੇ ਵੀਰ ਸੋ ਇਸੇ ਲਈ ਹੀ ਵੀਡੀਓ ਨੂੰ ਕਹਿੰਦੇ ਹੁੰਦੇ ਆ ਵੀ ਧਿਆਨ ਨਾਲ ਦੇਖਿਆ ਕਰੋ। ਉਹਦੇ ਨਾਲ ਕੀ ਹੁੰਦਾ ਗਾ, ਜਦੋਂ ਤੁਸੀਂ ਉਹੋ ਜਿਹੀਆਂ ਕੈਂਡਲਾਂ ਦੇਖਦੇ ਹੋ ਜੋ ਆਪਾਂ ਗੱਲ ਕਰਦੇ ਹਾਂ ਮਾਰਕੀਟ ਦੇ ਵਿੱਚ ਹੁੰਦੀਆਂ ਨੇ, ਤਾਂ ਮਾਰਕੀਟ ਤੁਹਾਨੂੰ ਵੀ ਹਨਾ ਇੱਕ ਮੋਟੀਵੇਟ ਹੁੰਦਾ ਹਰ ਇੱਕ ਨਵਾਂ ਬੰਦਾ ਵੀ ਆਹ ਜ਼ਰੂਰ ਕੰਮ ਕਰ ਰਹੀ ਹੈ ਮਾਰਕੀਟ। ਦੇਖੋ ਜੀ, ਮੈਂ ਤੁਹਾਨੂੰ ਇਹ ਪਰਸੋਂ ਦਾ ਚਾਰਟ ਹੈਗਾ, ਪਰਸੋਂ ਦਾ ਮਤਲਬ ਕਿੰਨੀ ਤਰੀਕ ਦਾ, ਤੇਰਾਂ ਤਰੀਕ ਦਾ। ਤੁਸੀਂ ਤੇਰਾਂ ਤਰੀਕ ਦੇ ਚਾਰਟ ਦੇ ਵਿੱਚ ਜਾ ਕੇ ਦੇਖ ਸਕਦੇ ਹੋਗੇ। ਮੈਂ ਤੇਰਾਂ ਤਰੀਕ ਨੂੰ ਨੌ ਵਜੇ ਵੀਡੀਓ ਅਪਲੋਡ ਕਰਤੀ ਸੀ ਮਾਰੂਬੋਜੂ ਕੈਂਡਲ ਬਾਰੇ। ਆਹ ਕੈਂਡਲ ਆ ਜੋ ਆਹ ਕੈਂਡਲ ਬਣੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਇਸ ਕੈਂਡਲ ਬਾਰੇ ਆਪਣੇ ਨੌ ਵਜੇ ਵੀਡੀਓ ਅਪਲੋਡ ਕਰ ਦਿੱਤੀ ਸੀ। ਇਹਦੇ ਵਿੱਚ ਕੀ ਹੋਇਆ ਸੀ, ਮੈਂ ਤੁਹਾਨੂੰ ਦੱਸਿਆ ਸੀ ਜੇਕਰ ਤਿੰਨ ਵਜੇ ਤੋਂ ਬਾਅਦ, ਦੇਖੋ ਇਹਦਾ ਟਾਈਮ ਦੇਖ ਸਕਦੇ ਹੋ ਤੁਸੀਂ ਨੀਚੇ, ਤਿੰਨ ਵਜੇ ਦਾ ਟਾਈਮ ਆ, ਤਿੰਨ ਵੱਜ ਕੇ ਪੰਜ ਮਿੰਟਾਂ ਤੱਕ ਇਹ ਕੈਂਡਲ ਬਣੀ ਆ। ਮੈਂ ਤੁਹਾਨੂੰ ਦੱਸਿਆ ਸੀ ਵੀ ਜੇਕਰ ਤਿੰਨ ਵਜੇ ਤੋਂ ਲੈ ਕੇ ਸਵਾ ਤਿੰਨ, ਸਾਢੇ ਤਿੰਨ ਵਜੇ ਤੱਕ ਇਹੋ ਜਿਹੀ ਕੈਂਡਲ ਬਣਦੀ ਆ, ਮਾਰੂਬੋਜੂ ਕੈਂਡਲ ਬਣਦੀ ਆ, ਤਾਂ ਤੁਸੀਂ ਅਗਲੇ ਦਿਨ ਦਾ ਵਿਊ ਦੇਖ ਸਕਦੇ ਹੋ ਜੀ। ਅਗਲੇ ਦਿਨ ਦਾ ਵਿਊ ਦਾ ਮਤਲਬ ਕੀ ਹੈ ਜੀ, ਵੀ ਮਾਰਕੀਟ ਅਗਲੇ ਦਿਨ ਜਿਵੇਂ ਹੁਣ ਇਹ ਤਿੰਨ ਵਜੇ ਕੈਂਡਲ ਬਣੀ ਆ, ਆਪਾਂ ਐਂਟਰੀ ਬਣਾ ਚੁੱਕੇ ਆ ਇੱਥੇ, ਇਹਨੂੰ ਆਪਾਂ ਹੋਲਡ ਰੱਖਾਂਗੇ। ਇਹ ਅਗਲੇ ਦਿਨ ਮਾਰਕੀਟ ਘੱਟ ਤੋਂ ਘੱਟ ਸੌ ਪੁਆਇੰਟ ਜਾਂ ਫਿਰ ਡੇਢ ਸੌ ਪੁਆਇੰਟ ਗੈਪ ਅਪ ਖੁੱਲ੍ਹ ਸਕਦੀ ਆ। ਮੈਂ ਤੁਹਾਨੂੰ ਸਵੇਰੇ ਨੌ ਵਜੇ ਹੀ ਵੀਡੀਓ ਦੇ ਵਿੱਚ ਦੱਸ ਦਿੱਤਾ ਸੀ ਤੇ ਹੋਇਆ ਵੀ ਸੇਮ ਉਹੀ ਜੋ ਕੁਝ ਆਪਾਂ ਨੇ ਤੁਹਾਨੂੰ ਵੀਡੀਓ ਦੇ ਵਿੱਚ ਦੱਸਿਆ ਸੀ। ਜੇਕਰ ਤੁਸੀਂ ਵੀਡੀਓ ਨਹੀਂ ਦੇਖੀ ਤਾਂ ਆਪਣੀ ਕਲਾਸ ਨੰਬਰ ਸੱਤ, ਸ਼ਾਇਦ ਸੱਤ ਦੇ ਵਿੱਚ ਹੀ ਮਾਰੂਬੋਜੂ ਦੀ ਗੱਲ ਕਰੀ ਹੋਈ ਆਪਾਂ ਨੇ, ਤੁਸੀਂ ਜਾ ਕੇ ਦੇਖ ਸਕਦੇ ਹੋ ਜੀ। ਇਹ ਕੈਂਡਲ ਬਣੀ ਆ ਤਿੰਨ ਵਜੇ, ਜੋ ਆਪਣੇ ਵੀਡੀਓ ਦੇ ਵਿੱਚ ਬਾਰ-ਬਾਰ ਕਿਹਾ ਸੀ ਵੀ ਜੇਕਰ ਤਿੰਨ ਵਜੇ ਕੈਂਡਲ ਬਣਦੀ ਆ ਤਾਂ ਮਾਰਕੀਟ ਅਗਲੇ ਦਿਨ ਸੌ ਦਾ ਦੋ ਸੌ ਪੁਆਇੰਟ ਅਪ ਖੁੱਲ੍ਹ ਸਕਦੇ, ਤੇ ਤੁਸੀਂ ਦੇਖ ਸਕਦੇ ਹੋ ਜੀ ਮਾਰਕੀਟ ਆਪਣੀ ਕਲੋਜ਼ ਹੋਈ ਸੀ ਉਸ ਦਿਨ ਸਾਢੇ ਕੁ ਨੌ ਸੌ, ਵੀਹ ਹਜ਼ਾਰ ਸਾਢੇ ਕੁ ਨੌ ਸੌ ਦੇ ਲਗਭਗ ਕਲੋਜ਼ ਹੋਈ ਸੀ। ਤੇ ਤੁਸੀਂ ਦੇਖ ਸਕਦੇ ਹੋ ਮਾਰਕੀਟ ਕਿੰਨੀ ਜ਼ਿਆਦਾ ਗੈਪ ਅਪ ਆਪਣੀ ਖੁੱਲ੍ਹੀ ਆ। ਘੱਟ ਤੋਂ ਘੱਟ ਡੇਢ ਦੋ ਸੌ ਪੁਆਇੰਟ ਮਾਰਕੀਟ ਸੌ ਡੇਢ ਸੌ ਪੁਆਇੰਟ ਤਾਂ ਆਸਾਨੀ ਨਾਲ ਆਪਾਂ ਨੂੰ ਦੇ ਚੁੱਕੀ ਆ। ਇਸ ਤਰ੍ਹਾਂ ਕੈਂਡਲਾਂ ਕੰਮ ਕਰਦੀਆਂ ਨੇ ਦੋਸਤੋ। ਕਾਫੀ ਵੀਰ ਕਹਿ ਦਿੰਦੇ ਨੇ ਕੈਂਡਲਾਂ ਘੱਟ ਕੰਮ ਕਰਦੀਆਂ ਨੇ, ਪਰ ਜਦੋਂ ਤੁਸੀਂ ਇਹਨਾਂ ਬਾਰੇ ਪ੍ਰੋਪਰ ਜਾਣਕਾਰੀ ਰੱਖੋਗੇ ਹਨਾ ਤਾਂ ਜ਼ਰੂਰ ਕੰਮ ਕਰਦੀਆਂ ਨੇ। ਜਿਹੜੇ ਵੀਰਾਂ ਨੇ ਹੁਣ ਆਪਣੀ ਪਰਸੋਂ ਦੀ ਵੀਡੀਓ ਦੇਖ ਕੇ, ਸਵੇਰੇ ਨੌ ਵਜੇ ਦੀ ਵੀਡੀਓ ਦੇਖ ਕੇ ਤਿੰਨ ਵਜੇ ਇਸੇ ਕੈਂਡਲ ਤੇ ਟ੍ਰੇਡ ਬਣਾਈ ਹੋਊ, ਤਾਂ ਉਹਨਾਂ ਦਾ ਪੈਸਾ ਆਲਮੋਸਟ ਡਬਲ ਹੋ ਚੁੱਕਿਆ ਹੋਊ ਜੀ। ਡਬਲ ਜੇਕਰ ਉਹਨਾਂ ਨੇ ਵੇਟ ਕਰੀ ਹੋਊ ਤਾਂ ਪੈਸਾ ਹੋਰ ਵੀ ਉਹਨਾਂ ਦਾ ਜ਼ਿਆਦਾ ਬਣਿਆ ਹੋਊਗਾ, ਕਿਉਂਕਿ ਮਾਰਕੀਟ ਇਸ ਤੋਂ ਬਾਅਦ ਡਾਊਨ ਸਾਈਡ ਆਈ ਨਹੀਂ ਤੇ ਮਾਰਕੀਟ ਨੇ ਖੁੱਲ੍ਹਣ ਸਾਰ ਇੱਕ ਦਿਨ ਦੇ ਵਿੱਚ ਹੀ ਪੈਸਾ ਡਬਲ ਕਰ ਦਿੱਤਾ ਸੀ ਲੋਕਾਂ ਦਾ। ਸੋ ਦੋਸਤੋ, ਤੁਸੀਂ ਇਸੇ ਲਈ ਕਹਿੰਦੇ ਹੁੰਦੇ ਤੁਹਾਨੂੰ ਵੀ ਬਾਰ-ਬਾਰ ਹਨਾ ਵੀਡੀਓ ਨੂੰ ਜੇਕਰ ਤੁਹਾਡੇ ਸਮਝ ਨਹੀਂ ਆ ਰਿਹਾ ਤਾਂ ਤੁਸੀਂ ਬਾਰ-ਬਾਰ ਦੇਖੋ। ਜਦੋਂ ਤੁਸੀਂ ਵੀਡੀਓ ਨੂੰ ਇੱਕ ਦੋ ਵਾਰ ਦੇਖੋਗੇ, ਜਿਹੜੀ ਚੀਜ਼ ਤੁਹਾਡੇ ਨਹੀਂ ਸਮਝ ਆ ਰਹੀ ਉਹ ਜ਼ਰੂਰ ਸਮਝ ਆਉਣ ਲੱਗ ਜਾਂਦੀ ਹੈ ਜੀ।
ਚਲੋ ਦੋਸਤੋ, ਅੱਜ ਆਪਾਂ ਗੱਲ ਕਰਦੇ ਆਂਗੇ ਡੋਜੀ ਕੈਂਡਲ ਬਾਰੇ। ਆਪਾਂ ਡੋਜੀ ਦਾ ਹੀ ਡਿਸਕਸ ਕਰਦੇ ਆਂਗੇ ਹੁਣ। ਉਹ ਸਿਰਫ ਤੁਹਾਨੂੰ ਇੱਕ ਉਦਾਹਰਨ, ਜਿਹੜੇ ਪਰਸਨ ਨਵੇਂ ਜੁੜਦੇ ਨੇ, ਉਹ ਕਈ ਵਾਰ ਹੁੰਦਾ ਕੀ ਹੈ ਜੀ, ਬੋਰ ਹੋ ਜਾਂਦੇ ਨੇ ਹਨਾ, ਵੀ ਕੈਂਡਲ ਸਟਿੱਕਾਂ ਉਹੀ ਹਰ ਰੋਜ਼ ਦੀਆਂ ਗੱਲਾਂ। ਬਸ ਆਪਣੀ ਸ਼ਾਇਦ ਕੱਲ੍ਹ ਦੀ ਕੈਂਡਲ ਸਟਿੱਕਾਂ ਤੇ ਲਾਸਟ ਦੀ ਵੀਡੀਓ ਹੋਊਗੀ ਜੀ। ਆਪਾਂ ਉਸ ਤੋਂ ਬਾਅਦ ਨਵੇਂ ਸਟੈਪ ਬਾਰੇ ਅੱਗੇ ਵਧਾਂਗੇ ਜੀ ਹਨਾ, ਉਹਦੇ ਬਾਰੇ ਦੇਖਾਂਗੇ ਵੀ ਕੀ ਆਪਣਾ ਇਦੋਂ ਅੱਗੇ ਦਾ ਪ੍ਰੋਸੈਸ ਹੈਗਾ। ਹੁਣ ਤੁਸੀਂ ਦੇਖ ਸਕਦੇ ਹੋ ਡੋਜੀ ਕੈਂਡਲ ਜੀ, ਇੱਥੇ ਆ ਕੇ ਮਾਰਕੀਟ ਲਗਾਤਾਰ ਇੱਕ, ਦੋ, ਤਿੰਨ, ਚਾਰ, ਪੰਜ ਕੈਂਡਲਾਂ ਗ੍ਰੀਨ ਬਣਾਈਆਂ, ਇੱਥੇ ਆ ਕੇ ਡੋਜੀ ਕੈਂਡਲ ਬਣ ਚੁੱਕੀ ਹੈ ਜੀ। ਮੈਂ ਤੁਹਾਨੂੰ ਦੱਸਿਆ ਸੀ ਵੀ ਜ਼ਰੂਰੀ ਨਹੀਂ ਵੀ ਬਿਗ ਬਾਡੀ ਨਾ ਹੋਵੇ, ਥੋੜ੍ਹੀ ਬਹੁਤੀ ਬਾਡੀ ਹੋ ਸਕਦੀ ਆ। ਆਪਾਂ ਨੂੰ ਸੇਮ ਇਹੋ ਜਿਹੀਆਂ ਕੈਂਡਲਾਂ ਦੇਖੋ, ਜੇਕਰ ਤੁਸੀਂ ਕਹੋਗੇ ਵੀ ਇਹੀ ਹੀ ਡੋਜੀ ਆ, ਸੇਮ ਇਸ ਤਰ੍ਹਾਂ ਦੀਆਂ ਕੈਂਡਲਾਂ ਚਾਰਟ 'ਤੇ ਇੰਪਲੀਮੈਂਟ ਨਹੀਂ ਹੁੰਦੀਆਂ, ਨਾ ਹੀ ਚਲੋ ਹੋ ਵੀ ਜਾਂਦੀਆਂ, ਮਿਲ ਵੀ ਜਾਂਦੀਆਂ ਨੇ, ਪਰ ਆਪਾਂ ਨੂੰ ਲਗਾਤਾਰ ਇਹੋ ਜਿਹੀਆਂ ਕੈਂਡਲਾਂ ਚਾਰਟ ਉੱਪਰ ਲਗਾਤਾਰ ਨਹੀਂ ਮਿਲਦੀਆਂ। ਥੋੜ੍ਹੀ ਬਹੁਤੀ ਬਾਡੀ ਦੇਖੋ, ਜਿਵੇਂ ਉਰੇ ਹੈਗੀ ਆ ਦਿਖਾਈ ਹੋਈ, ਇਸ ਤਰ੍ਹਾਂ ਦੀ ਬਾਡੀ ਹੋ ਸਕਦੀ ਆ, ਜਿਵੇਂ ਆ ਗਈ, ਤੁਸੀਂ ਇੱਥੇ ਦੇਖ ਸਕਦੇ ਹੋ। ਇਸ ਨੇ ਕੀ ਕੀਤਾ, ਜਦੋਂ ਵੀ ਇਸ ਦਾ ਲੋ ਬ੍ਰੇਕ ਹੋਇਆ, ਲੋ ਬ੍ਰੇਕ ਦਾ ਕਾਫੀ ਵੀਰਾਂ ਨੂੰ ਨਹੀਂ ਪਤਾ ਹੋਣਾ, ਮੈਂ ਇੱਕ ਵਾਰ ਤੁਹਾਨੂੰ ਫਿਰ ਹੋਰੀਜੈਂਟਲ ਲਾਈਨ ਦੀ ਦਿਖਾ ਦਿੰਦਾ ਜੀ। ਜੋ ਕੈਂਡਲ ਆਪਣੀ ਗ੍ਰੀਨ ਆ ਜਿੱਥੇ ਇਹ ਆ ਲਓ, ਆ ਇਹਦਾ ਲੋ ਆ ਬਿਲਕੁਲ, ਜਿੱਥੇ ਤੁਸੀਂ ਦੇਖ ਸਕਦੇ ਹੋ ਡੋਜੀ ਦਾ। ਜਦੋਂ ਹੀ ਕੈਂਡਲ ਅਗਲੀ ਕੈਂਡਲ ਇਹਦੇ ਲੋ ਤੋਂ ਥੱਲੇ ਬੰਦ ਹੋ ਗਈ, ਆ ਰੈੱਡ ਲਾਈਨ ਜੋ ਆਪਣੇ ਲਾਈ ਆ ਇਸ ਤੋਂ ਬੰਦ ਨੀਚੇ ਬੰਦ ਹੋ ਗਈ, ਆਪਾਂ ਇਹਦੇ ਵਿੱਚ ਟ੍ਰੇਡ ਬਣਾ ਸਕਦੇ ਸੀ ਦੋਸਤੋ। ਟ੍ਰੇਡ ਬਣਾ ਕੇ ਆਪਾਂ ਕਿੰਨਾ ਜ਼ਿਆਦਾ ਪ੍ਰੋਫਿਟ ਕਮਾ ਸਕਦੇ ਸੀ, ਤੁਸੀਂ ਖੁਦ ਦੇਖ ਸਕਦੇ ਹੋ, ਤੇ ਆਪਾਂ ਕਿੱਥੇ ਨਿਕਲ ਸਕਦੇ ਸੀ। ਜ਼ਰੂਰੀ ਨਹੀਂ ਜ਼ਰੂਰੀ ਨਹੀਂ ਹੁੰਦਾ ਵੀ ਆਪਣੇ ਸਾਰਾ ਹੀ ਮੂਵ ਕੈਪਚਰ ਕਰਨਾ ਜੀ। ਦੇਖੋ, ਇਸ ਤਰ੍ਹਾਂ ਮਾਰਕੀਟ ਇੱਥੇ ਤੱਕ ਗਈ ਆ, ਆਪਣੇ ਜ਼ਰੂਰੀ ਨਹੀਂ ਵੀ ਇੱਥੇ ਤੱਕ ਹੀ ਆਪਣੇ ਕੈਪਚਰ ਕਰਨਾ ਸੀ, ਤੁਸੀਂ ਇਹਨੂੰ ਕਿਤੇ ਵੀ ਨਿਕਲ ਸਕਦੇ ਸੀ। ਤੁਹਾਨੂੰ ਜਿੰਨਾ ਪ੍ਰੋਫਿਟ ਠੀਕ ਲੱਗਦਾ ਤੁਸੀਂ ਇਹਨੂੰ ਦੇਖੋ, ਇੱਥੇ ਤੱਕ ਵੀ ਆਪਾਂ ਨੂੰ ਵਧੀਆ ਪ੍ਰੋਫਿਟ ਬਣ ਜਾਣਾ ਸੀਗਾ ਰੈੱਡ ਕੈਂਡਲ ਦੇ ਵਿੱਚ, ਇੱਥੇ ਤੱਕ ਵੀ ਤੁਸੀਂ ਨਿਕਲ ਸਕਦੇ ਸੀਗੇ। ਜ਼ਰੂਰੀ ਨਹੀਂ ਵੀ ਆਪਣੇ ਇੱਥੇ ਤੱਕ ਹੀ ਵੇਟ ਕਰਨੀ ਸੀ, ਕਿਉਂਕਿ ਆਪਾਂ ਨੂੰ ਕੋਈ ਪੱਕਾ ਪਤਾ ਨਹੀਂ ਹੁੰਦਾ ਵੀ ਮਾਰਕੀਟ ਇੱਥੋਂ ਹੀ ਵਾਪਸ ਮੁੜੂਗੀ, ਹੈ ਨਾ। ਤੁਸੀਂ ਇੱਥੋਂ ਪ੍ਰੋਫਿਟ ਲੈ ਕੇ ਵੀ ਆਪਣਾ ਨਿਕਲ ਸਕਦੇ ਸੀ। ਪ੍ਰੋਫਿਟ ਪ੍ਰੋਫਿਟ ਹੀ ਹੁੰਦਾ ਦੋਸਤੋ, ਕੋਈ ਐਂ ਨਾ ਸੋਚਿਆ ਕਰੋ ਬਾਅਦ ਦੇ ਵਿੱਚ, ਜਿਵੇਂ ਕਾਫੀ ਵੀਰ ਕੀ ਕਹਿੰਦੇ ਨੇਗੇ, ਦਸ ਪੰਦਰਾਂ ਹਜ਼ਾਰ ਪ੍ਰੋਫਿਟ ਹੋਣ ਤੋਂ ਬਾਅਦ ਵੀ ਜਿਵੇਂ ਹੁਣ ਉਹ ਰਸਤੇ ਦੇ ਵਿੱਚ ਨਿਕਲ ਗਏ ਮੰਨ ਲਓ ਇੱਥੇ, ਤੇ ਉਹ ਫਿਰ ਹੋਰ ਡਾਊਨ ਜਾਂਦੀ ਹੈ, ਤੇ ਫਿਰ ਉਹਨਾਂ ਦਾ ਦਿਲ ਘਟਦਾ ਰਹਿੰਦਾ ਵੀ ਅਸੀਂ ਹੋਰ ਪ੍ਰੋਫਿਟ ਹੋਣਾ ਸੀ, ਹੈ ਨਾ। ਸੋ ਇਹ ਚੀਜ਼ਾਂ ਨਾ ਸੋਚਿਆ ਕਰੋ, ਜਿੰਨਾ ਪ੍ਰੋਫਿਟ ਹੋ ਜਾਂਦਾ ਪ੍ਰੋਫਿਟ ਬਹੁਤ ਵਧੀਆ ਜੀ, ਹੈ ਨਾ। ਤੁਸੀਂ ਪ੍ਰੋਫਿਟ ਨੂੰ ਬੁੱਕ ਕਰਕੇ ਅੱਗੇ ਲੰਘ। ਆਹ ਦੇਖੋ ਜੀ, ਹੁਣ ਆਪਾਂ ਇੱਥੇ ਗੱਲ ਕਰਦੇ ਹਾਂ, ਇੱਥੇ ਜਾ ਕੇ ਮਾਰਕੀਟ ਅਪ ਸਾਈਡ ਜਾ ਰਹੀ ਆ। ਅਪ ਸਾਈਡ ਦਾ ਮਤਲਬ ਅਪ ਟ੍ਰੈਂਡ ਦੇ ਵਿੱਚ ਉੱਤੇ ਉੱਤੇ ਹੀ ਮਾਰਕੀਟ ਜਾ ਰਹੀ ਹੈਗੀ। ਇੱਥੇ ਜਾ ਕੇ ਬਣਦੀ ਹੈ ਇੱਕ ਡੋਜੀ ਕੈਂਡਲ। ਇੱਥੇ ਡੋਜੀ ਕੈਂਡਲ ਦਾ ਮਤਲਬ ਕੀ ਹੈ ਜੀ? ਜੇਕਰ ਇਹ ਇਸ ਦਾ ਲੋ ਬ੍ਰੇਕ ਕਰਦੀ, ਦੇਖੋ ਹੁਣ ਤੁਹਾਨੂੰ ਮੈਂ ਦੱਸ ਦਿੰਦਾ ਵੀ ਇਹ ਅਪ ਸਾਈਡ ਦੇ ਵਿੱਚ ਬਣੀ ਆ, ਇੱਥੇ ਜਾ ਕੇ ਕਾਫੀ ਵੀਰਾਂ ਦੇ ਬਿਨਾਂ ਦੇਖੇ ਤੋਂ ਟ੍ਰੇਡ ਡਾਊਨ ਸਾਈਡ ਤੇ ਬਣਾ ਲੈਣੇ ਸੀਗੇ ਵੀ ਮਾਰਕੀਟ ਦੇ ਵਿੱਚ ਡੋਜੀ ਬਣ ਗਈ। ਹੁਣ ਡਾਊਨ ਸਾਈਡ ਦੇਖੋ, ਇਹਦਾ ਲੋ ਹੋ ਗਿਆ ਜੀ, ਜੋ ਆਪਾਂ ਨੇ ਲਾਈਨ ਲਾਈ ਆ, ਜਿੰਨਾ ਚਿਰ ਇਹਦਾ ਲੋ ਨਹੀਂ ਬ੍ਰੇਕ ਹੁੰਦਾ ਆਪਣੀ ਐਂਟਰੀ ਨਹੀਂ ਬਣਦੀ। ਸੋ ਇਸੇ ਲਈ ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਵੀ ਡੋਜੀ ਕੈਂਡਲ ਤੇ ਆਪਾਂ ਨੂੰ ਬਹੁਤ ਪੇਸ਼ੈਂਸ ਰੱਖਣਾ ਪੈਂਦਾ ਜੀ, ਤੇ ਬਰੀਕੀ ਨਾਲ ਹਨਾ ਟ੍ਰੇਡ ਲੈਣੀ ਪੈਂਦੀ ਹੈ। ਇੱਥੇ ਮਾਰਕੀਟ ਬਿਲਕੁਲ ਕਨਫਿਊਜ਼ ਹੁੰਦੀ ਹੈ, ਇੱਥੇ ਡੋਜੀ ਬਣੀ ਤੇ ਉਸ ਤੋਂ ਬਾਅਦ ਬਾਇਰ ਨੇ ਜੋ ਉਹ ਮਾਰਕੀਟ ਨੂੰ ਉੱਪਰ ਲੈ ਕੇ ਗਏ ਨੇ, ਕਿਉਂਕਿ ਇਹਦਾ ਲੋ ਬ੍ਰੇਕ ਡੋਜੀ ਦਾ ਨਹੀਂ ਹੋਇਆ ਜੀ।
ਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿੰਨਾ ਵੱਡਾ ਮੂਵ ਤੁਹਾਨੂੰ ਫੇਰ ਮਿਲਿਆ ਮਾਰਕੀਟ ਦੇ ਵਿੱਚੋਂ। ਠੀਕ ਆ ਦੋਸਤੋ, ਇਸ ਤਰ੍ਹਾਂ ਤੁਸੀਂ ਧਿਆਨ ਰੱਖਿਆ ਕਰੋ ਹਰ ਇੱਕ ਚੀਜ਼ਾਂ ਦਾ। ਜਿਵੇਂ ਹੁਣ ਤੁਹਾਨੂੰ ਮੈਂ ਆਪਣੇ ਡੋਜੀ ਕੈਂਡਲ ਬਾਰੇ ਆਪਾਂ ਜੋ ਚਰਚਾ ਕਰ ਰਹੇ ਹਾਂ, ਇਹ ਕਾਫੀ ਤਰ੍ਹਾਂ ਦੀ ਬਣਦੀ ਆ, ਮੈਂ ਪਹਿਲਾਂ ਵੀ ਦੱਸਿਆ ਤੁਹਾਨੂੰ। ਇਹਨੂੰ ਕਿਸੇ ਨੂੰ ਵੀ ਤੁਸੀਂ ਨਾਮ ਦੇ ਚੱਕਰਾਂ 'ਚ ਨਹੀਂ ਪੈਣਾ। ਇਸ ਤਰ੍ਹਾਂ ਦਾ ਸੱਤ ਅੱਠ ਨਾਮ ਹੋ ਜਾਣਗੇ, ਸੱਤ ਅੱਠ ਕੈਂਡਲਾਂ ਧਿਆਨ ਦੇ ਵਿੱਚ ਰੱਖਣੀ ਬਹੁਤ ਔਖੀਆਂ ਹੋ ਜਾਂਦੀਆਂ ਨੇ। ਤੁਸੀਂ ਸਾਰੀਆਂ ਨੂੰ ਡੋਜੀ ਨੂੰ ਹੀ ਨਾਮ ਨਾਲ ਹੀ ਦੇਖਣਾਗਾ ਵੀ ਇਸ ਦਾ ਕੰਮ ਕੀ ਆ, ਉਹ ਤੁਹਾਨੂੰ ਆਪਾਂ ਜਿਵੇਂ ਦੱਸ ਰਹੇ ਹਾਂਗੇ, ਬਸ ਉਹ ਕੰਮ ਦੇ ਬਾਰੇ ਪਤਾ ਹੋਣਾ ਚਾਹੀਦਾ। ਦੇਖੋ ਦੋਸਤੋ, ਜਿਵੇਂ ਹੁਣ ਇੱਥੇ ਲਗਾਤਾਰ ਮਾਰਕੀਟ ਇੱਕ ਟ੍ਰੈਂਡ ਲਾਈਨ ਤੇ ਚੱਲ ਰਹੀ ਆ, ਪਿੱਛੋਂ ਟ੍ਰੈਂਡ ਲਾਈਨ ਆਪਣੇ ਲਾਈ ਹੋਈ ਆ, ਮੰਨ ਲਓ ਟ੍ਰੈਂਡ ਲਾਈਨ ਤੇ ਮਾਰਕੀਟ ਚੱਲ ਰਹੀ ਆ, ਬਾਰ-ਬਾਰ ਆ ਕੇ ਰਿਜੈਕਸ਼ਨ ਕਿੱਥੇ ਆ, ਟ੍ਰੈਂਡ ਲਾਈਨ ਤੇ ਦੇ ਰਹੀ ਆ। ਦੇਖੋ ਇੱਥੇ ਟ੍ਰੈਂਡ ਲਾਈਨ ਤੇ ਡੋਜੀ ਬਣੀ, ਉਸ ਤੋਂ ਬਾਅਦ ਮਾਰਕੀਟ ਅੱਪ ਗਈ, ਅੱਪ ਜਾਣ ਤੋਂ ਬਾਅਦ ਫੇਰ ਟ੍ਰੈਂਡ ਲਾਈਨ ਤੇ ਡੋਜੀ ਬਣੀ। Then ਇੱਥੇ ਆਪਾਂ ਟ੍ਰੇਡ ਜਦੋਂ ਵੀ ਆਪਣੀ ਡੋਜੀ ਦਾ ਹਾਈ ਬ੍ਰੇਕ ਹੋਊਗਾ, ਆਪਾਂ ਟ੍ਰੇਡ ਬਣਾ ਸਕਦੇ ਹਾਂ ਅਪ ਸਾਈਡ। ਜੇਕਰ ਇੱਥੇ ਟ੍ਰੇਡ ਆਪਣੀ ਬਣਦੀ ਹੈ, ਜੇ ਉਧਰੋਂ ਉਸ ਟਾਈਮ ਟ੍ਰੈਂਡ ਲਾਈਨ ਦਾ ਵੀ ਬ੍ਰੇਕ ਆਊਟ ਹੋ ਚੁੱਕਿਆ ਤੇ ਆਪਣੀ ਡੋਜੀ ਕੈਂਡਲ ਦਾ ਵੀ ਲੋ ਬ੍ਰੇਕ ਹੋ ਚੁੱਕਿਆ, ਤਾਂ ਆਪਾਂ ਡਾਊਨ ਸਾਈਡ ਵੀ ਐਂਟਰੀ ਬਣਾ ਸਕਦੇ ਸੀ। ਪਰ ਇੱਥੇ ਹੋਇਆ ਕਿ ਆਪਣੀ ਟ੍ਰੈਂਡ ਲਾਈਨ ਜੋ ਪਿੱਛੇ ਤੋਂ ਲੱਗੀ ਆ ਰਹੀ ਆ, ਮਾਰਕੀਟ ਉਸੇ ਤੇ ਹੀ ਰਿਜੈਕਸ਼ਨ ਦੇ ਰਹੀ ਆ। ਇੱਥੋਂ ਟ੍ਰੈਂਡ ਲਾਈਨ ਨੂੰ ਬ੍ਰੇਕ ਨਹੀਂ ਕਰ ਪਾਈ ਮਾਰਕੀਟ ਤੇ ਆਪਣੀ ਡੋਜੀ ਕੈਂਡਲ ਦਾ ਹਾਈ ਬ੍ਰੇਕ ਹੋਇਆ, ਤੇ ਆਪਾਂ ਦੁਬਾਰਾ ਤੋਂ ਫੇਰ ਹਾਈ ਬ੍ਰੇਕ ਹਾਈ ਵਾਲਾ ਐਂਟਰੀ ਬਣਾ ਸਕਦੇ ਹਾਂ ਜੀ। ਹਾਈ ਵਾਲਾ ਐਂਟਰੀ ਬਣਾਉਣ ਦਾ ਸਭ ਨੂੰ ਹੀ ਪਤਾ, ਕਾਲ ਬਾਈ ਕਰ ਸਕਦੇ ਹਾਂ ਜੀ। ਤੇ ਜੇਕਰ ਤੁਹਾਨੂੰ ਲੱਗਦਾ ਵੀ ਮਾਰਕੀਟ ਡਾਊਨ ਸਾਈਡ ਆਊਗੀ ਤਾਂ ਤੁਸੀਂ ਪੁੱਟ ਬਾਈ ਕਰ ਸਕਦੇ ਹੋ ਜੀ। ਠੀਕ ਹੈ ਜੀ। ਇਸ ਤਰ੍ਹਾਂ ਜਿਵੇਂ ਤੁਸੀਂ ਦੱਸ ਦੇਖੋ ਇੱਕ ਆਹ ਕੈਂਡਲ ਬਣੀ ਆ। ਜਿਹੜੀਆਂ ਚੀਜ਼ਾਂ ਮੇਰੇ ਬਾਰ-ਬਾਰ ਚਾਰਟ ਉੱਪਰ ਸਮਝਾਉਣ ਦਾ ਮਤਲਬ ਕੀ ਹੈ ਜੀ, ਇਹੀ ਆ ਵੀ ਤੁਸੀਂ ਹਰ ਕਿਤੇ ਨਹੀਂ ਆਪਣੇ ਟ੍ਰੇਡ ਲੈਣੀ। ਹਰ ਕਿਤੇ ਦਾ ਮਤਲਬ ਵੀ ਕਿਤੇ ਵੀ ਡੋਜੀ ਬਣੇ। ਦੇਖੋ ਇੱਥੇ ਡੋਜੀ ਬਣੀ ਆ, ਕੀ ਇੱਥੇ ਆਪਣੀ ਟ੍ਰੇਡ ਬਣਦੀ ਸੀ? ਨਹੀਂ ਬਣਦੀ ਸੀ ਜੀ। ਇਸ ਤੋਂ ਪਹਿਲਾਂ ਚਾਰ ਕੈਂਡਲਾਂ ਸਾਈਡਵੇਜ, ਬਾਅਦ ਦੇ ਵਿੱਚ ਸਾਈਡਵੇਜ, ਕੋਈ ਵੀ ਟ੍ਰੈਂਡ ਨਹੀਂ ਮਾਰਕੀਟ ਦੇ ਵਿੱਚ। ਜੇਕਰ ਉਰੇ ਬਣਦੀ ਤਾਂ ਆਪਣਾ ਲੈ ਸਕਦੇ ਸੀਗੇ, ਕਿਉਂਕਿ ਇੱਥੇ ਮਾਰਕੀਟ ਸਾਈਡਵੇਜ ਆ। ਸਾਈਡਵੇਜ ਮਾਰਕੀਟ ਦੇ ਵਿੱਚ ਆਪਾਂ ਟ੍ਰੇਡ ਨਹੀਂ ਕਰਨੀ ਜੀ। ਸਾਈਡਵੇਜ ਮਾਰਕੀਟ ਦੇ ਵਿੱਚ ਕੱਲ੍ਹ ਵੀ ਕਾਫੀ ਵੀਰਾਂ ਦਾ ਨੁਕਸਾਨ ਹੋਇਆਗਾ, ਕਾਫੀ ਭਰਾਵਾਂ ਨੇ ਸਾਈਡਵੇਜ ਟ੍ਰੇਡ ਕੀਤੀ ਆ। ਸਾਈਡਵੇਜ ਮਾਰਕੀਟ ਦੇ ਵਿੱਚ ਨੁਕਸਾਨ ਹੋਣ ਦਾ ਕਾਰਨ ਦੋਸਤੋ ਮੈਂ ਤੁਹਾਨੂੰ ਦੱਸ ਦਿੰਦਾ। ਜਿਵੇਂ ਹੁਣ ਆਹ ਮਾਰਕੀਟ ਇੱਕ ਰੇਂਜ ਦੇ ਵਿੱਚ ਚੱਲ ਰਹੀ ਆ, ਦੇਖੋ ਵੈਸੇ ਤਾਂ ਕਾਫੀ ਵਾਰ ਆਪਾਂ ਇਹਦੇ ਬਾਰੇ ਚਰਚਾ ਕਰ ਚੁੱਕੇ ਆਂਗੇ, ਤੇ ਚਲੋ ਇੱਕ ਵਾਰ ਫਿਰ ਤੁਹਾਨੂੰ ਦੱਸ ਦਿੰਦਾ। ਜਿਵੇਂ ਹੁਣ ਮਾਰਕੀਟ ਆਹ ਰੇਂਜ ਦੇ ਵਿੱਚ ਚੱਲ ਰਹੀ ਹੈ, ਇੱਥੇ ਇਹਦੇ ਵਿੱਚ ਫਸੀ ਹੋਈ ਆ ਇਹ ਇੱਕ ਰੇਂਜ ਦੇ ਵਿੱਚ, ਆਪਾਂ ਟ੍ਰੇਡ ਨਹੀਂ ਕਰਨੀ ਜੀ ਇਸ ਰੇਂਜ ਦੇ ਵਿੱਚ, ਕਿਉਂਕਿ ਇੱਥੇ ਜੇਕਰ ਤੁਸੀਂ ਇੱਥੋਂ ਐਂਟਰੀ ਬਣਾਓਗੇ, ਮੰਨ ਲਓ ਪੰਜਾਹ ਰੁਪਏ ਪ੍ਰੀਮੀਅਮ ਤੁਸੀਂ ਬਾਈ ਕੀਤਾ, ਤਾਂ ਮਾਰਕੀਟ ਸਾਈਡਵੇਜ ਹੋਣ ਦੇ ਕਾਰਨ ਉਹ ਇੱਥੇ ਤੱਕ ਵੀ ਚਲੀ ਜਾਵੇ ਬੇਸ਼ੱਕ, ਫਿਰ ਵੀ ਤਾਂ ਤੁਸੀਂ ਪ੍ਰੋਫਿਟ ਦੇ ਵਿੱਚ ਨਹੀਂ ਹੋਵੋਗੇ, ਫਿਰ ਵੀ ਤੁਸੀਂ ਲਾਸ ਦੇ ਵਿੱਚ ਹੀ ਹੋਵੋਗੇ, ਕਿਉਂਕਿ ਉਦੋਂ ਤੱਕ ਤੁਹਾਡਾ ਪ੍ਰੀਮੀਅਮ ਆ ਜਿਹੜਾ ਉਹ ਡੀਕੇ ਹੋ ਚੁੱਕਿਆ ਹੋਵੇਗਾ ਜੀ। ਇਹ ਚੀਜ਼ ਦਾ ਪੂਰਾ ਧਿਆਨ ਰੱਖਿਆ ਕਰੋ ਜੀ ਤੁਸੀਂ। ਦੇਖੋ ਹੁਣ ਇੱਕ ਆਹ ਕੈਂਡਲ ਬਣੀ ਆ ਜਿੱਥੇ ਆਪਣੇ ਆਹ ਲਾਈਨ ਲਾਈ ਆ, ਇਹਦੇ ਉੱਪਰ ਡੋਜੀ ਕੈਂਡਲ ਬਣੀ ਹੋਈ ਆ ਜਿਹਦੀ ਅੱਜ ਆਪਾਂ ਚਰਚਾ ਕਰ ਰਹੇ ਹਾਂ। ਮੈਂ ਤੁਹਾਨੂੰ ਲਾਈਨ ਨੂੰ ਹਟਾ ਕੇ ਦਿਖਾ ਦਿੰਦਾ ਜੀ।
ਦੇਖੋ, ਆ ਮਾਰਕੀਟ ਚਾਰ ਕੈਂਡਲਾਂ ਲਗਾਤਾਰ ਅਪ ਸਾਈਡ ਜਾ ਰਹੀ ਸੀ। ਇੱਥੇ ਆ ਕੇ ਕੀ ਹੋਇਆ? ਡੋਜੀ ਕੈਂਡਲ ਬਣੀ ਜੀ। ਡੋਜੀ ਕੈਂਡਲ ਨੇ ਕੀ ਕੀਤਾ ਜੀ? ਅਗਲੀ ਕੈਂਡਲ ਵੀ ਡੋਜੀ ਬਣੀ ਆ, ਉਹਨੇ ਇਹਦਾ ਲੋ ਬ੍ਰੇਕ ਕਰਕੇ ਨਾਲ ਦੀ ਨਾਲ ਬਾਇਰਾਂ ਨੇ ਫੇਰ ਵਾਪਸ ਅਪ ਸਾਈਡ ਵੱਲ ਲੈ ਚੁੱਕੇ ਨੇ, ਜਿਹਦਾ ਪ੍ਰੈਸ਼ਰ ਬਾਇਰ ਦਾ ਜ਼ਿਆਦਾ ਪੈ ਚੁੱਕਿਆ। ਕਲੋਜ਼ਿੰਗ ਨਹੀਂ ਦਿੱਤੀ। ਇੱਕ ਚੀਜ਼ ਧਿਆਨ ਰੱਖਿਓ ਜੀ ਤੁਸੀਂ, ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ ਵੀ ਕਲੋਜ਼ਿੰਗ ਨਾ ਆਵੇ ਜਿੰਨਾ ਚਿਰ। ਦੇਖੋ, ਟ੍ਰੈਂਡ ਲਾਈਨ ਤੇ ਵੀ ਇਹ ਚੀਜ਼ਾਂ ਤੁਹਾਨੂੰ ਮਿਲਣਗੀਆਂ। ਜਦੋਂ ਤੁਸੀਂ ਟ੍ਰੈਂਡ ਲਾਈਨ ਤੇ, ਜੇਕਰ ਤੁਹਾਨੂੰ ਦਿਖਾਵਾਂ, ਦੇਖੋ ਇਸ ਤਰ੍ਹਾਂ ਟ੍ਰੈਂਡ ਲਾਈਨ ਚੱਲ ਰਹੀ ਆ, ਮੰਨ ਲਓ ਆਪਣੇ ਟ੍ਰੈਂਡ ਲਾਈਨ ਤੇ ਐਂਟਰੀ ਬਣਾਈ ਹੋਈ ਆ ਵੀ ਆਪਾਂ ਪ੍ਰੋਫਿਟ ਜ਼ਿਆਦਾ ਲੈਣਾਗਾ। ਜੇਕਰ ਇੱਥੇ ਕੈਂਡਲ ਕੋਈ ਵੀ ਨੀਚੇ ਜਾ ਕੇ ਫੇਰ ਉੱਪਰ ਮੁੜਦੀ ਆ, ਜਿੰਨਾ ਚਿਰ ਟ੍ਰੈਂਡ ਲਾਈਨ ਤੋਂ ਥੱਲੇ ਕਲੋਜ਼ ਨਹੀਂ ਹੁੰਦੀ, ਆਪਾਂ ਉਸ ਉਹਨਾਂ ਟਾਈਮ ਐਂਟਰੀ ਨਹੀਂ ਬਣਾਉਣੀ, ਠੀਕ ਹੈ ਜੀ। ਇਸ ਤਰ੍ਹਾਂ ਇੱਥੇ ਵੀ ਦੂਸਰੀ ਕੈਂਡਲ ਫੇਰ ਤੇ ਉਸਦਾ ਹਾਈ ਬ੍ਰੇਕ ਵੀ ਕੀਤਾ ਤੇ ਲੋ ਬ੍ਰੇਕ ਵੀ ਕੀਤਾ, ਪਰ ਬਣ ਗਈ ਡੋਜੀ। ਡੋਜੀ ਤੋਂ ਬਾਅਦ ਫੇਰ ਇਸ ਦਾ ਹਾਈ ਬ੍ਰੇਕ ਹੋਇਆ ਤੇ ਆਪਾਂ ਐਂਟਰੀ ਬਣਾ ਸਕਦੇ ਸੀ। ਇਸ ਤਰ੍ਹਾਂ ਤੁਸੀਂ ਧਿਆਨ ਰੱਖਣਾ ਹੁੰਦਾਗਾ। ਇਹ ਨਹੀਂ ਹੁੰਦੇ ਕਈ ਵਾਰ ਉਹਨਾਂ ਕੀ ਕਰਦੇ ਨੇ ਨਵੇਂ ਪਰਸਨ, ਆਪਾਂ ਨੇ ਜਿਵੇਂ ਅੱਜ ਸਮਝਾਤਾ ਡੋਜੀ ਕੈਂਡਲ ਬਾਰੇ, ਤੇ ਉੱਪਰ ਜਾ ਕੇ ਆ ਡੋਜੀ ਬਣ ਗਈ, ਇੱਥੇ ਹੀ ਐਂਟਰੀ ਬਣਾ ਲੈਂਦੇ ਨੇ। ਇਸ ਤਰ੍ਹਾਂ ਨਾ ਕਰਿਆ ਕਰੋ ਜੀ। ਡੋਜੀ ਕੈਂਡਲ ਦੇ ਵਿੱਚ ਹਮੇਸ਼ਾ ਧਿਆਨ ਨਾਲ ਬੈਠ ਕੇ, ਪੇਸ਼ੈਂਸ ਨਾਲ ਬੈਠ ਕੇ ਟ੍ਰੇਡ ਬਣਾਉਣੀ ਆਪਾਂ ਨੇ, ਜਦੋਂ ਹੀ ਉਸ ਦਾ ਹਾਈ ਬ੍ਰੇਕ ਹੋਊਗਾ। ਹਾਈ ਬ੍ਰੇਕ ਹੋ ਕੇ ਜੇਕਰ ਤੁਸੀਂ ਸਿਕਿਉਰ ਟ੍ਰੇਡ ਕਰਨੀ ਚਾਹੁੰਦੇ ਹੋ ਆਪਣੀ, ਵੀ ਆਪਾਂ ਬਿਲਕੁਲ ਸਹੀ ਹਨਾ ਟ੍ਰੇਡ ਕਰਨੀ ਆ, ਤਾਂ ਤੁਸੀਂ ਉਸ ਦੀ ਕਲੋਜ਼ਿੰਗ ਦਾ ਵੇਟ ਵੀ ਕਰ ਸਕਦੇ ਹੋ। ਜਿਵੇਂ ਹੁਣ ਆਹ ਕੈਂਡਲ ਆ, ਇੱਥੇ ਕਲੋਜ਼ ਹੋਈ ਆ, ਤੁਸੀਂ ਇਸ ਦੀ ਕਲੋਜ਼ਿੰਗ ਦਾ ਵੇਟ ਕਰ ਸਕਦੇ ਹੋ। ਇਹ ਉਹਦੇ ਹਾਈ ਤੇ ਕਲੋਜ਼ ਹੋ ਚੁੱਕੀ ਆ, ਇੱਥੇ ਤੁਸੀਂ ਟ੍ਰੇਡ ਬਣਾ ਕੇ ਆਪਣਾ ਉਰੇ ਤੱਕ ਦਾ ਵਧੀਆ ਪ੍ਰੋਫਿਟ ਕਮਾ ਸਕਦੇ ਸੀਗੇ, ਠੀਕ ਹੈ ਜੀ। ਤੇ ਆਹ ਕੈਂਡਲ ਬਣੀ ਆ ਡੋਜੀ, ਦੇਖੋ ਡਾਊਨ ਟ੍ਰੈਂਡ ਦੇ ਵਿੱਚ ਆ ਰਹੀ ਸੀ ਮਾਰਕੀਟ, ਮਾਰਕੀਟ ਨੇ ਮੂਵ ਦਿੱਤਾ ਪਰ ਫਿਰ ਵੀ ਡੋਜੀਆਂ ਬਣ ਰਹੀਆਂ ਨੇ। ਇੱਥੋਂ ਸਰੇਆਮ ਤੁਹਾਨੂੰ ਪਤਾ ਲੱਗ ਰਿਹਾ ਵੀ ਮਾਰਕੀਟ ਕਨਫਿਊਜ਼ ਆ ਕਿਸੇ ਪਾਸੇ ਵੀ ਜਾਣ ਨੂੰ, ਇਸੇ ਲਈ ਹੀ ਮਾਰਕੀਟ ਸਾਈਡਵੇਜ ਆ, ਕਿਉਂਕਿ ਦੋਨਾਂ ਸਾਈਡਾਂ ਤੋਂ ਪ੍ਰੈਸ਼ਰ ਪਿਆ ਹੋਇਆ ਸੀ। ਤੁਸੀਂ ਦੋਨਾਂ ਸਾਈਡਾਂ ਦਾ ਪ੍ਰੈਸ਼ਰ ਕਿਵੇਂ ਦੇਖ ਸਕਦੇ ਹੋ ਜੀ? ਤੁਸੀਂ ਉਹਨੂੰ ਆਪਾਂ ਦਿਖਾ ਦਿੰਦੇ ਤੁਹਾਨੂੰ ਐਨ ਐਸ ਸੀ ਦੇ ਚਾਰਟ ਤੇ ਜਾ ਕੇ। ਕਈ ਵੀਰਾਂ ਦੇ ਸਵਾਲ ਸੀ ਕਿ ਐਨ ਐਸ ਸੀ ਘੱਟ ਕੰਮ ਕਰਦਾ। ਜ਼ਰੂਰ ਵੀਰੇ, ਤੁਸੀਂ ਇਹ ਤੋਂ ਤਾਂ ਇੱਕ ਆਪਣੇ ਸਿਰਫ ਕਨਫਰਮੇਸ਼ਨ ਲੈਣੀ ਹੁੰਦੀ, ਆਪਾਂ ਇਹਦੇ ਭਰੋਸੇ ਵੀ ਨਹੀਂ ਕੰਮ ਕਰਨਾ ਹੁੰਦਾ ਨਿਰਾ ਪੂਰਾ ਵੀ ਜੇਕਰ ਇਹਦੇ ਉੱਤੇ ਕਹਿ ਰਹੇ ਨੇ ਲੋਕ ਦੂਸਰੀ ਸਾਈਡ ਜ਼ਿਆਦਾ ਨੇ ਜਾਂ ਇੱਧਰਲੀ ਸਾਈਡ ਜ਼ਿਆਦਾ ਨੇ, ਤਾਂ ਆਪਾਂ ਇਹਦੇ ਭਰੋਸੇ ਵੀ ਨਹੀਂ ਟ੍ਰੇਡ ਲੈਣੀ ਹੁੰਦੀ, ਕਿਉਂਕਿ ਇਹ ਇੱਕ ਇੱਕ ਮਿੰਟ ਬਾਅਦ ਬਦਲਦਾ ਰਹਿੰਦਾ ਜੀ। ਦੇਖੋ, ਜਿਵੇਂ ਹੁਣ ਇੱਥੇ ਪਰਸਨ ਨੇ ਦੋ ਲੱਖ ਸੋਲਾਂ ਹਜ਼ਾਰ ਤੇ ਇੱਧਰ ਕਿੰਨੇ ਨੇ ਲੱਖ। ਜੇਕਰ ਇੱਥੇ ਵੀ ਦੋ ਲੱਖ ਦੇ ਲਵੇ ਲਾਉਣੇ ਹੁੰਦਾ, ਇੱਕ ਲੱਖ ਅੱਸੀ ਹੁੰਦਾ ਜਾਂ ਦੋ ਲੱਖ ਹੀ ਹੁੰਦਾ, ਤਾਂ ਮਾਰਕੀਟ ਟੋਟਲ ਹੀ ਸਾਈਡਵੇਜ ਰਹਿਣੀ ਸੀ। ਕਿਉਂ ਰਹਿਣੀ ਸੀ ਸਾਈਡਵੇਜ? ਕਿਉਂਕਿ ਦੋਨਾਂ ਸਾਈਡਾਂ ਤੇ ਹੀ ਦੇਖੋ ਨਿਫਟੀ ਦਾ ਪੰਜਾਹ ਪੰਜਾਹ ਦਾ ਡਿਫਰੈਂਸ ਆ ਜੀ, ਸਾਰਿਆਂ ਨੂੰ ਹੀ ਪਤਾ ਗਾ। ਨਿਫਟੀ ਦਾ ਪੰਜਾਹ ਪੰਜਾਹ ਦਾ ਡਿਫਰੈਂਸ ਹੈਗਾ, ਸਾਰਿਆਂ ਨੂੰ ਹੀ ਪਤਾ। ਬੈਂਕ ਨਿਫਟੀ ਦਾ ਸੌ ਸੌ ਦਾ ਡਿਫਰੈਂਸ ਆ। ਨਿਫਟੀ ਦੀ ਕੱਲ੍ਹ ਐਕਸਪਾਇਰੀ ਸੀ, ਆਪਾਂ ਬੈਂਕ ਨਿਫਟੀ ਤੇ ਦਿਖਾ ਦਿੰਦੇ ਹਾਂ ਤੁਹਾਨੂੰ।
ਦੇਖੋ ਦੋਸਤੋ, ਜਿਵੇਂ ਹੁਣ ਸੰਤਾਲੀ ਸੱਤ ਸੌ ਤੇ ਮਾਰਕੀਟ ਆ, ਸੰਤਾਲੀ ਸੱਤ ਸੌ ਤੇ ਇੱਧਰ ਉਣਾਹਠ ਹਜ਼ਾਰ ਬੰਦਾ ਗਾ ਕਾਲ ਵਾਲੀ ਸਾਈਡ, ਪੁੱਟ ਵਾਲੀ ਸਾਈਡ ਬਿਆਸੀ ਹਜ਼ਾਰ ਬੰਦਾ ਗਾ, ਠੀਕ ਹੈ ਜੀ। ਤੇ ਉਸ ਤੋਂ ਉੱਪਰ ਚੁਹੱਤਰ ਹਜ਼ਾਰ, ਇਹ ਸੇਮ ਟੂ ਸੇਮ ਓਨੇ ਓਨੇ ਕੀ ਨੇ, ਕੋਈ ਦਸ ਵੀਹ ਹਜ਼ਾਰ ਜ਼ਿਆਦਾ ਘੱਟ ਵੱਧ ਇਹਦੇ ਵਿੱਚ ਇੰਨਾ ਕੋਈ ਜ਼ਿਆਦਾ ਨਹੀਂ ਹੁੰਦਾ ਜੀ, ਮਾਇਨੇ ਨਹੀਂ ਰੱਖਦਾ। ਤਾਂ ਮਾਰਕੀਟ ਜਦੋਂ ਬਰਾਬਰ ਜੇ ਹੋਣ ਇਹ ਦੋਨੇ ਪਾਸੇ ਤਾਂ ਉਦੋਂ ਸਾਈਡਵੇਜ ਹੀ ਰਹਿੰਦੀ ਹੁੰਦੀ ਆ। ਤੁਸੀਂ ਉੱਧਰੋਂ ਐਨ ਆਈ ਸੀ ਤੋਂ ਇਹ ਵੀ ਦੇਖ ਸਕਦੇ ਹੋ ਵੀ ਜੇਕਰ ਇਹ ਸੌ ਪੁਆਇੰਟ ਉੱਧਰ ਸੌ ਪੁਆਇੰਟ ਦੋਨਾਂ ਸਾਈਡਾਂ 'ਤੇ ਦੇਖੋਗੇ, ਜੇਕਰ ਬਰਾਬਰ ਬਰਾਬਰ ਗਿਣਤੀ ਹੈਗੀ, ਥੋੜ੍ਹੀ ਬਹੁਤੀ ਪੰਜ ਦਸ ਹਜ਼ਾਰ ਦਾ ਕੋਈ ਚੱਕਰ ਨਹੀਂ, ਤਾਂ ਤਾਂ ਮਾਰਕੀਟ ਸਾਈਡਵੇਜ ਹੀ ਰਹਿੰਦੀ ਹੁੰਦੀ ਹੈਗੀ, ਠੀਕ ਹੈ ਜੀ। ਇਹ ਚੀਜ਼ ਨੂੰ ਤੁਸੀਂ ਧਿਆਨ ਦੇ ਵਿੱਚ ਰੱਖਿਆ ਕਰੋ। ਅਤੇ ਹੋਰ ਵੀ ਆਪਾਂ ਗੱਲਾਂ ਬਾਤਾਂ ਅੱਗੇ, ਬਸ ਹੋ ਸਕਦਾ ਆਪਣਾ ਕੱਲ੍ਹ ਦਾ ਦਿਨ ਹੀ ਕੈਂਡਲਾਂ ਬਾਰੇ ਚੱਲੇ, ਉਸ ਤੋਂ ਬਾਅਦ ਆਪਾਂ ਨਵੇਂ ਸ਼ੁਰੂਆਤ ਕਰਾਂਗੇ ਨਵੇਂ ਸਟੈਪ ਦੇ ਰਾਹੀਂ। ਅਤੇ ਕੈਂਡਲਾਂ ਬਾਰੇ ਥੋੜ੍ਹੀ ਬਹੁਤੀ ਵੀਡੀਓ ਵੀ ਲੰਬੀ ਹੋ ਜਾਂਦੀ ਸੀ, ਕਿਉਂਕਿ ਸਮਝਾਉਣਾ, ਚਾਰਟ ਉੱਪਰ ਇੰਪਲੀਮੈਂਟ ਕਰਕੇ ਦਿਖਾਉਣਾ, ਹੈ ਨਾ। ਅਤੇ ਹੁਣ ਤੁਸੀਂ ਤੁਹਾਡਾ ਵੀਰੋ ਕੰਮ ਕੀ ਹੈਗਾ? ਤੁਸੀਂ ਸਾਰੇ ਹੀ ਭਰਾਵਾਂ ਨੇ ਚਾਰਟ ਨੂੰ ਰੀਡ ਕਰਨਾ ਗਾ, ਚਾਰਟ ਨੂੰ ਪੁਰਾਣਾ ਫਰੋਲਣਾ ਗਾ, ਉਹਦੇ ਵਿੱਚ ਡੋਜੀ ਕੈਂਡਲਾਂ ਦੇਖਣੀਆਂ ਨੇ ਵੀ ਕਿੱਥੇ ਕਿੱਥੇ ਕੰਮ ਕਰਿਆ ਗਾ ਡੋਜੀ ਕੈਂਡਲਾਂ ਨੇ, ਹੈ ਨਾ। ਡੋਜੀ ਕੈਂਡਲਾਂ ਨੂੰ ਜਿੱਥੇ ਨਹੀਂ ਕੰਮ ਕਰਿਆ ਤੁਸੀਂ ਉਹਦਾ, ਆਪਾਂ ਸ਼ਾਮ ਨੂੰ ਸੱਤ ਵਜੇ ਦਾ ਟਾਈਮ ਆ ਜੀ ਅੱਜ ਆਪਣੇ ਲਾਈਵ ਦਾ, ਆਪਾਂ ਸ਼ਾਮ ਨੂੰ ਸੱਤ ਵਜੇ ਲਾਈਵ ਆਉਣੇ ਜਦੋਂ, ਜਿੱਥੇ ਨਹੀਂ ਕੰਮ ਕਰਿਆ ਤੁਸੀਂ ਉਹਦੇ ਮੈਨੂੰ ਆਪਣੇ ਫੇਸਬੁੱਕ ਦੀ ਕਮੈਂਟਾਂ ਦੇ ਥੱਲੇ ਸਕਰੀਨਸ਼ਾਟ ਭੇਜ ਸਕਦੇ ਹੋ ਜੀ, ਅਤੇ ਸ਼ਾਮ ਨੂੰ ਉਹਨਾਂ ਦੇ ਜਵਾਬ ਪੁੱਛ ਸਕਦੇ ਹੋ ਵੀ ਉਹਨੇ ਕੰਮ ਕਰ ਨਾ ਕਰਨ ਦਾ ਰੀਜਨ ਕੀ ਸੀਗਾ, ਠੀਕ ਹੈ ਜੀ। ਅਤੇ ਸ਼ਾਮ ਨੂੰ ਅੱਜ ਆਪਣਾ ਲਾਈਵ ਦਾ ਸੱਤ ਵਜੇ ਦਾ ਟਾਈਮ ਆ। ਜਿਹੜੇ ਜਿਹੜੇ ਭਰਾ ਨੇ ਆਪਣੀ ਵੀਡੀਓ ਦੇਖਦੇ ਨੇ, ਵਧੀਆ ਲੱਗਦੀਆਂ ਨੇ, ਤਾਂ ਪਲੀਜ਼ ਵੀਡੀਓ ਨੂੰ share ਜ਼ਰੂਰ ਕਰ ਦਿਆ ਕਰੋ ਅੱਗੇ, ਹੈ ਨਾ। ਹੋ ਸਕਦਾ ਜੇ ਤੁਹਾਡੇ ਕੋਲ ਕੋਈ ਗਰੁੱਪ ਵਗੈਰਾ WhatsApp 'ਤੇ ਹੈਗੇ ਨੇ ਤਾਂ ਉਹਨਾਂ ਵਿੱਚ ਵੀ ਸੈਂਡ ਕਰ ਦਿਆ ਕਰੋ, ਜਿਹੜੇ ਭਰਾ ਆਪਣੇ ਨਾਲ ਹੋਰ ਵੱਧ ਤੋਂ ਵੱਧ ਜੁੜ ਸਕਣ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਇੰਡੀਕੇਟਰਾਂ ਦੀ ਸ਼ੁਰੂਆਤ ਕਰਾਂਗੇ ਜੀ, ਅਤੇ ਫਿਰ ਤੁਹਾਨੂੰ ਆਪਾਂ ਸਟ੍ਰੈਟਜੀਆਂ ਬਾਰੇ ਦੱਸਾਂਗੇ ਵੀ ਕਿਸ ਤਰ੍ਹਾਂ ਇਹਦੇ ਵਿੱਚ ਸਟ੍ਰੈਟਜੀਆਂ ਬਣ ਜਾਂਦੀਆਂ ਨੇ ਜਿਹਦੇ ਨਾਲ ਤੁਸੀਂ ਜਿਨ੍ਹਾਂ ਨੂੰ ਵਰਤ ਕੇ ਵਧੀਆ ਆਮਦਨ ਕਰ ਸਕਦੇ ਹੋ ਜੀ। ਅਤੇ ਸਾਰੇ ਹੀ ਭਰਾਵਾਂ ਨੂੰ ਨਾਲ ਇਹ ਬੇਨਤੀ ਆ ਵੀ ਹਜੇ ਤੁਸੀਂ ਦੋ ਚਾਰ ਦਿਨ, ਦਸ ਦਿਨ ਰੁਕ ਸਕੋ ਟਰੇਡ ਕਰਨ ਤਾਂ ਜ਼ਰੂਰ ਰੁਕੋ ਜੀ, ਕਿਉਂਕਿ ਪੇਪਰ ਟਰੇਡਿੰਗ ਕਰੋ। ਜਿਵੇਂ ਹੁਣ ਮੈਂ ਤੁਹਾਨੂੰ ਪੇਪਰ ਟਰੇਡਿੰਗ ਬਾਰੇ ਦੱਸ ਦਿੰਦਾ, ਕਾਫੀ ਵੀਰਾਂ ਦੇ ਕੱਲ੍ਹ ਹੱਲ ਮੈਂ ਕਰਵਾਏ ਨੇ ਇਹਨਾਂ ਵਿੱਚ ਜਿਨ੍ਹਾਂ ਤੋਂ ਓਪਨ ਨਹੀਂ ਹੋਇਆ, ਅਤੇ ਅੱਜ ਮੈਂ ਤੁਹਾਨੂੰ ਓਪਨ ਕਰਕੇ ਵੀ ਦਿਖਾ ਦਿੰਦਾ ਇੱਕ ਮਿੰਟ ਦੇ ਵਿੱਚ ਵਿੱਚ ਹੀ, ਹੈ ਨਾ। ਫਰੰਟ ਪੇਜ ਦੇਖੋ ਭਰਾ, ਜਦੋਂ ਤੁਸੀਂ ਫਰੰਟ ਪੇਜ, ਜੇਕਰ ਤੁਸੀਂ ਮੋਬਾਇਲ 'ਤੇ ਕਰ ਰਹੇ ਹੋ ਤਾਂ ਆਪਣੇ ਪਲੇ ਸਟੋਰ ਤੋਂ ਜਾ ਕੇ ਫਰੰਟ ਪੇਜ ਓਪਨ ਕਰ ਸਕਦੇ ਹੋ। ਜੇਕਰ ਤੁਸੀਂ ਲੈਪਟਾਪ 'ਤੇ ਜਾ ਰਹੇ ਹੋ ਤਾਂ ਤੁਸੀਂ ਫਰੰਟ ਪੇਜ ਨਾ ਕਰਕੇ ਲੌਗਇਨ ਕਰ ਲੈਣਾ ਹੈ। ਫਰੰਟ ਪੇਜ ਜਦੋਂ ਲੌਗਇਨ ਹੋ ਚੁੱਕਿਆ, ਤੁਸੀਂ ਇੱਥੇ ਟਰੇਡਿੰਗ ਬਿਗਨਰ ਬਿਗਨਰ ਟਰੇਡਿੰਗ ਕਰ ਸਕਦੇ ਹੋਗੇ, ਜਾਂ ਫਿਰ ਜੇਕਰ ਤੁਸੀਂ ਪਹਿਲਾਂ ਤੋਂ ਕਰ ਰਹੇ ਹੋ ਤਾਂ ਕੋਈ ਵੀ ਸਿਲੈਕਟ ਕਰ ਸਕਦੇ ਹੋਗੇ। ਇਸ ਤਰ੍ਹਾਂ ਇੱਥੇ ਤੁਹਾਨੂੰ ਲੋਸ ਪ੍ਰੋਫਿਟ ਸ਼ੋਅ ਹੋਏਗਾ ਵੀ ਤੁਸੀਂ ਕਿੰਨਾ ਲੋਸ ਕਰਿਆ, ਕਿੰਨਾ ਪ੍ਰੋਫਿਟ ਕਰਿਆ। ਹੁਣ ਤੁਸੀਂ ਜੇਕਰ ਟਰੇਡ ਬਣਾਉਣੀ ਚਾਹੁੰਦੇ ਹੋ ਤਾਂ ਨਿਊ ਟਰੇਡ ਨਿਊ ਟਰੇਡ 'ਤੇ ਆਪਸ਼ਨ 'ਤੇ ਜਾ ਕੇ ਮਾਰਕੀਟ ਜਿੰਨੇ 'ਤੇ ਵੀ ਚੱਲ ਰਹੀ ਆ, ਤੁਸੀਂ stock ਦੇ ਵਿੱਚ ਵੀ ਕਰ ਸਕਦੇ ਹੋ ਅਤੇ ਨਿਫਟੀ ਫਿਫਟੀ 'ਚ ਵੀ ਕਰ ਸਕਦੇ ਹੋ, ਬੈਂਕ ਨਿਫਟੀ 'ਚ ਵੀ ਕਰ ਸਕਦੇ ਹੋ। ਮੰਨ ਲਓ ਹੁਣ ਇੱਥੇ ਨਿਫਟੀ ਚੱਲ ਰਹੀ ਹੈਗੀ ਇੱਕੀ ਹਜ਼ਾਰ ਦੋ ਸੌ 'ਤੇ। ਦੇਖੋ ਦੋਸਤੋ, ਇੱਥੇ ਇੱਕੀ ਹਜ਼ਾਰ ਦੋ ਸੌ ਲਿਖਾਂਗੇ ਆਪਾਂ, ਸੀ ਲਿਖ ਕੇ ਨਿਫਟੀ ਵੀ ਲਿਖ ਸਕਦੇ ਹੋ ਤੁਸੀਂ।
ਨਿਫਟੀ ਸੀ ਇੱਕੀ ਦੋ ਸੌ। ਠੀਕ ਹੈ ਦੋਸਤੋ, ਇਸ ਤਰ੍ਹਾਂ ਜਦੋਂ ਨਿਫਟੀ ਸੀ ਇੱਕੀ ਦੋ ਸੌ ਲਿਖੋਗੇ ਤਾਂ ਤੁਸੀਂ ਇਹ ਨੀਚੇ ਉਹਨੂੰ ਸੀ ਬਾਏ ਕਰ ਸਕਦੇ ਹੋ। ਜੇਕਰ ਤੁਹਾਡਾ ਵਿਊ ਹੈਗਾ ਵੀ ਮਾਰਕੀਟ, ਅੱਜ ਦੇਖੋ ਇੱਥੋਂ ਜੇਕਰ ਤੁਹਾਡਾ ਵਿਊ ਹੈਗਾ ਜਿਵੇਂ ਉਰੋਂ ਆ ਵੀ ਉੱਪਰ ਜਾਊਗੀ ਮਾਰਕੀਟ, ਤਾਂ ਤੁਸੀਂ ਸੀ ਬਾਏ ਕਰ ਸਕਦੇ ਹੋ ਜੀ। ਜੇਕਰ ਤੁਹਾਡਾ ਵਿਊ ਹੈਗਾ ਵੀ ਮਾਰਕੀਟ ਡਾਊਨ ਸਾਈਡ ਜਾਊਗੀ ਤਾਂ ਤੁਸੀਂ ਸੀ ਦੀ ਥਾਵੇਂ ਪੀ ਲਿਖ ਸਕਦੇ ਹੋ ਜੀ। ਠੀਕ ਹੈ ਜੀ, ਇਹ ਚੀਜ਼ਾਂ ਦੇ ਵਿੱਚ ਕਾਫੀ ਵੀਰਾਂ ਦੇ ਕਨਫਿਊਜ਼ ਸੀ, ਸੋ ਉਮੀਦ ਆ ਵੀ ਸਾਰਿਆਂ ਨੂੰ ਕਲੀਅਰ ਹੋ ਚੁੱਕੀ ਹੋਊ। ਜੇਕਰ ਤੁਸੀਂ ਐਂਟਰੀ ਬਣਾਉਣੀ ਹੈ ਤਾਂ ਇੱਥੇ ਕਲਿੱਕ ਕਰਕੇ ਤੁਸੀਂ ਇੱਕ ਲੋਟ ਪੰਜਾਹ ਦਾ ਹੁੰਦਾਗਾ ਨਿਫਟੀ ਪੰਜਾਹ ਦਾ, ਪੰਜਾਹ ਦੇ ਲੋਟ ਨਾਲ ਇੱਥੇ ਬਾਈ ਕਰ ਸਕਦੇ ਹੋ ਜੀ। ਸਬਮਿਟ ਕਰੋਗੇ ਤਾਂ ਇਹ ਬਾਈ ਹੋ ਜਾਏਗਾ। ਤੁਹਾਡੀ ਟਰੇਡ ਆ ਜੋ ਇੱਥੇ ਪੋਜੀਸ਼ਨ ਦੇ ਵਿੱਚ ਦਿਖਾਣੀ ਦਿਖਾਈ ਦੇਣ ਲੱਗ ਜੂਗੀ, ਤੁਸੀਂ ਉਹਦੇ ਵਿੱਚ ਲਾਸ ਪ੍ਰੋਫਿਟ ਦੇਖ ਸਕਦੇ ਹੋ ਜੀ। ਠੀਕ ਹੈ ਜੀ, ਹੋ ਸਕਦਾ ਅੱਜ ਦੀ ਵੀਡੀਓ ਤੁਹਾਡੇ ਲਈ ਹਨਾ ਇਨਫੋਰਮੇਸ਼ਨ ਵਾਲੀ ਹੋਵੇ ਤੇ ਤੁਹਾਨੂੰ ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਦੇ ਥੱਲੇ ਨਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਕਿ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਨਾਲ ਹੀ ਅੱਗੇ ਹੋਰ ਮਿੱਤਰਾਂ ਨੂੰ share ਕਰਿਆ ਕਰੋ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਧੰਨਵਾਦ ਜੀ, ਮਿਲਦੇ ਹਾਂ ਕੱਲ੍ਹ ਨੂੰ ਤੇ ਅੱਜ ਸ਼ਾਮ ਨੂੰ ਸੱਤ ਵਜੇ ਲਾਈਵ ਦਾ ਟਾਈਮ ਸੱਤ ਵਜੇ ਦਾ ਜੀ ਆਪਣਾ। ਧੰਨਵਾਦ ਜੀ ਸਾਰਿਆਂ ਦਾ।